ਦੋਨੇ ਭਰਾਵਾਂ ਦੀਆਂ ਦੋ ਕੋਠੀਆਂ ਨੇ।
ਲਗਭਗ ਇੱਕ ਕਿੱਲੇ ਦਾ ਏਰੀਆ।
ਡਿਜ਼ਾਈਨ ਇਹ ਕਹਿੰਦੇ ਸਾਨੂੰ ਮਾਡਰਨ ਡਿਜ਼ਾਈਨ ਚਾਹੀਦਾ ਹੈਗਾ, ਵੀ ਖੇਤਾਂ ਦੇ ਵਿੱਚ ਕੋਠੀ ਹੈ ਤਾਂ ਸਾਨੂੰ ਚਾਰੋਂ ਸਾਈਡ ਤੇ ਹੀ ਡਿਜ਼ਾਈਨ ਚਾਹੀਦਾ ਹੈ।
ਵੀ
ਇਹਦੇ ਏਰੀਆ ਆਪਾਂ ਜਿਹੜੀ ਇਹਦੀ ਵਿਡਥ ਲੈਤੀ ਹੈ ਜੀ, ਉਹ ਆਪਾਂ ਸੈਂਤੀ ਫੁੱਟ ਲੈਤੀ ਹੈ ਜੀ। ਜਿਹੜੀ ਇਹਦੀ ਲੈਂਥ ਲੈਤੀ ਹੈਗੀ, ਉਹ ਆਪਾਂ ਸੰਤਾਲੀ ਫੁੱਟ ਲੈਤੀ ਹੈ।
ਜੀ
ਇਹ ਆਪਣੇ ਸਾਊਥ ਫੇਸ ਬਿਲਡਿੰਗ ਹੈ ਜੀ। ਥੱਲੇ ਥੱਲੇ ਲਗ ਤਕਰੀਬਨ ਸਤਾਰਾਂ ਸਾਢੇ ਸਤਾਰਾਂ ਸੌ ਸਕੁਅਰ ਫੁੱਟ ਏਰੀਆ ਜੀ, ਸੈਂਤੀ ਬਾਈ ਸੰਤਾਲੀ।
ਸਾਢੇ ਸਤਾਰਾਂ ਸੌ, ਉੱਪਰ ਫਿਰ ਬਾਰਾਂ ਸੌ ਰਹਿ ਗਿਆ, ਉਨੱਤੀ।
ਹਾਂਜੀ, ਉੱਪਰ ਬਾਰਾਂ ਸੌ।
ਉਹਦਾ ਕਿੰਨਾ ਕੁ ਕਾਸਟ ਦਾ ਫਰਕ ਪਿਆ?
ਉਹਦਾ ਜੀ ਮੰਨ ਕੇ ਚੱਲੋ ਪੰਦਰਾਂ ਪਰਸੈਂਟ ਤੱਕ ਤਾਂ ਕੋਸਟ ਦਾ ਫਰਕ ਪੈਂਦਾ ਹੀ ਹੈ ਜੀ।
ਕਿਉਂਕਿ ਤੁਸੀਂ ਇੱਕੋ ਇੱਕੋ ਹੀ ਚੀਜ਼ ਸੇਮ ਲਾਉਣੀ ਸੀ ਦੋਨਾਂ ਕੋਠੀਆਂ ਤੇ।
ਹਾਂ ਹਾਂ, ਸੇਮ ਸੇਮ ਦੋਨੋਂ।
ਜਦੋਂ ਤੁਸੀਂ ਕਿਸੇ ਤੋਂ ਖਰੀਦੋਗੇ ਬਈ ਰੇਟ ਤੋੜਾ ਹੀ ਜਾਂਦਾ। ਇਹਦੇ 'ਚ ਬਈ ਜਿਵੇਂ ਟਾਇਲ ਦੀ ਕੁਆਲਿਟੀ ਹੋ ਗਈ, ਇਹ ਤੁਸੀਂ ਕਿੱਥੋਂ ਲੈ ਕੇ ਆਏ ਸੀ?
ਇਹ ਸਾਰੀ ਟਾਇਲ ਆਪਣੇ ਗੋਰਾ ਟਾਇਲ ਰਾਮਪੁਰਾ ਫੂਲ ਤੋਂ ਉੱਥੋਂ ਲੈ ਕੇ ਆਏ, ਉਹਨਾਂ ਦਾ ਰੇਟ ਵੀ ਸਹੀ ਲੱਗਿਆ ਆਪਾਂ ਨੂੰ।
ਜੀ ਬਾਈ।
ਵੈਸੇ ਦੋਨੇ ਕੋਠੀਆਂ ਦੇ ਆਪਣੀ ਟਾਇਲ ਸਾਰੀ ਉੱਥੋਂ ਹੀ ਆਈ ਹੈ। ਕੜ ਆਪਣੀ ਆਈ ਹੈ ਸਾਗਵਾਨ ਦੀ ਫਤਿਹਾਬਾਦ।
ਪਿੱਛੇ ਇਹਦੇ ਦੋ ਬੈੱਡਰੂਮ ਹੈ ਜੀ, ਇੱਕ ਡਰੈਸਿੰਗ ਟਾਇਲਟ, ਇੱਕ ਸਟੋਰ, ਇੱਕ ਕਿਚਨ, ਇੱਕ ਡਰਾਇੰਗ ਰੂਮ, ਡੂਪਲੈਕਸ ਲੋਬੀ ਹੈਗੀ, ਇੱਕ ਬਾਹਰ ਪੋਰਚ ਹੈ ਜੀ।
ਜੀ ਬਾਈ। ਜੀ ਠੀਕ ਹੈ। ਉੱਪਰ ਵਾਲਾ ਪੋਰਸ਼ਨ ਬਾਈ?
ਉੱਪਰ ਵਾਲੇ ਪੋਰਸ਼ਨ 'ਚ ਦੋ ਬੈੱਡਰੂਮ ਹੈ ਜੀ, ਇੱਕ ਟਾਇਲਟ ਹੈਗੀ, ਲੋਬੀ ਹੈਗੀ ਜੀ, ਇੱਕ ਬਰਾਂਡਾ ਹੋ ਗਿਆ ਤੇ ਇੱਕ ਬਾਹਰ ਇੱਧਰ ਪੈਰਾਗੋਲਾ ਬਣਾਇਆ ਹੋਇਆ ਜੀ ਵੈਸੇ ਡਿਜ਼ਾਈਨਿੰਗ ਵਾਸਤੇ।
ਜੀ ਬਾਈ। ਦੋਸਤੋ, ਉਨੱਤੀ ਉਨੱਤੀ ਸੌ ਸਕੁਅਰ ਫੁੱਟ ਦੇ ਵਿੱਚ ਬਣੀਆਂ ਹੋਈਆਂ ਅੱਜ ਦੋ ਕੋਠੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਭਰਾ ਆਪਣੇ ਨਾਲ ਖੜੇ ਨੇ, ਦੋਨੇ ਭਰਾਵਾਂ ਦੀਆਂ ਦੋ ਕੋਠੀਆਂ ਨੇ ਜੀ। ਇੱਕ ਕੋਠੀ ਲਗਭਗ ਕੰਪਲੀਟ ਹੈ, ਇੱਕ ਦੇ ਵਿੱਚ ਕੰਮ ਚੱਲੀ ਜਾਂਦਾ। ਭਰਾ ਹੋਰਾਂ ਨੇ ਡਿਜ਼ਾਈਨ ਕੀਤੀਆਂ ਨੇ, ਬਾਈ ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਆਪਾਂ ਜਾਣਦੇ ਹਾਂ ਆਪਾਂ ਖੜੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਆ, ਕਿਹੜੇ ਪਿੰਡ ਖੜੇ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਾਂ ਕਿਹੜਾ ਏਰੀਆ ਜੀ ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੈਂ ਆਪਣਾ ਪਿੰਡ ਖੂੰਡਣਾ ਜੀ, ਮੇਰਾ ਨਾਮ ਗੁਰਤੇਜ ਸਿੰਘ ਹੈ, ਜ਼ਿਲ੍ਹਾ ਫਤਿਹਾਬਾਦ ਜੀ, ਤਹਿਸੀਲ ਰਤੀ।
ਜੀ ਬਾਈ। ਤੇ ਆਪਣੀਆਂ ਕੋਠੀਆਂ ਭਰਾਵਾ ਹਨਾ, ਤੇ ਦੋ ਭਰਾਵਾਂ ਦੀਆਂ ਬਾਈ ਇਹ ਕੋਠੀਆਂ ਨੇ, ਉਧਰ ਵੀ ਦਿਖਾ ਦਿਓ ਬਾਈ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ।
ਹਾਂਜੀ ਹਾਂ,
ਬਾਈ ਹੋਰਾਂ ਨੇ ਡਿਜ਼ਾਈਨ ਕੀਤੀਆਂ ਨਾ ਬਾਈ, ਤੇ ਬਾਈ ਡਿਜ਼ਾਈਨਰ ਆ ਭਰਾ, ਇਹਨਾਂ ਨਾਲ ਵੀ ਆਪਾਂ ਰੈਫਰੈਂਸ ਲੈਂਦੇ ਹਾਂ ਬਾਈ ਦਾ।
ਹਾਂਜੀ ਹਾਂ ਬਾਈ।
ਤੇ ਬਾਈ ਆਪਣਾ ਨਾਮ ਤੇ ਆਪਣਾ ਸ਼ੁਭ ਨਾਮ ਤੇ ਆਪਣਾ ਪਿੰਡ ਦੱਸ ਦਿਓ ਬਾਈ ਕਿਹੜਾ।
ਹਾਂਜੀ, ਮੇਰਾ ਨਾਮ ਹੈ ਜੀ ਹਰਨੇਕ ਸਿੰਘ ਗੋਰੀਆ, ਫਰਮ ਹੈ ਜੀ ਆਪਣੀ ਗੋਰੀਆ ਹਾਊਸ ਡਿਜ਼ਾਈਨਰ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ।
ਜੀ ਬਾਈ। ਜੀ ਬਾਈ। ਠੀਕ ਹੈ ਬਾਈ। ਤੇ ਬਾਈ ਆਪਾਂ ਇਸ ਕੋਠੀਆਂ ਦੇ ਉੱਤੇ ਨਾ ਸਾਰੀ ਗੱਲਬਾਤ ਕਰਾਂਗੇ। ਭਰਾ ਹੋਰੀ ਆਪਣੇ ਨਾਲ ਖੜੇ ਨੇਗੇ। ਤੇ ਕਿੰਨਾ ਇਹ ਏਰੀਆ ਟੋਟਲ ਵਗਲਿਆ ਹੋਇਆ, ਕਿੰਨੇ ਏਰੀਆ ਦੇ ਵਿੱਚ ਕੋਠੀਆਂ ਬਣੀਆਂ ਹੋਈਆਂ।
ਹਾਂਜੀ ਹਾਂਜੀ, ਠੀਕ ਹੈ।
ਵੈਸੇ ਆਪਾਂ ਇੱਕ ਵਾਰੀ ਏਰੀਆ ਦੱਸਤਾ ਕੋਠੀ ਦਾ, ਤੇ ਸੇਮ ਇਹਨਾਂ ਦੇ ਵਿੱਚ ਕੀ ਕੀ ਕੰਮ ਹੋਇਆ ਹੋਇਆ ਬਾਈ ਉਹ ਜ਼ਰੂਰ ਦੱਸੋ ਜੀ।
ਹਾਂਜੀ ਹਾਂਜੀ,
ਆਪਾਂ ਨਾਲ ਲੈ ਕੇ ਚੱਲਦੇ ਹਾਂ, ਅੰਦਰ ਐਂਟਰ ਹੁੰਦੇ ਹਾਂ। ਤੇ ਬਾਈ ਇਹ ਜਿਹੜਾ ਡਿਜ਼ਾਈਨ ਹੈ, ਜਿਵੇਂ ਇਹ ਡਿਜ਼ਾਈਨ ਕੀਤਾ ਤੁਸੀਂ ਹੈ ਨਾ, ਤੁਸੀਂ ਬਾਈ ਹੋਰਾਂ ਨੂੰ ਡਿਜ਼ਾਈਨਿੰਗ ਬਾਰੇ ਇਹਨਾਂ ਨੇ ਖੁਦ ਰੈਫਰ ਕਹਿਣ ਦਾ ਮਤਲਬ ਖੁਦ ਤੁਹਾਨੂੰ ਪ੍ਰੈਫਰ ਕੀਤਾ ਸੀਗਾ ਵੀ ਸਾਨੂੰ ਮਾਡਰਨ ਲੁੱਕ ਦੀਆਂ ਕੋਠੀਆਂ ਚਾਹੀਦੀਆਂ, ਜਾਂ ਕੀ ਗੱਲਬਾਤ ਹੋਈ ਸੀ ਸ਼ੁਰੂ ਦੇ ਵਿੱਚ?
ਠੀਕ ਹੈ। ਹਾਂਜੀ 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 ਹਾਂਜੀ। ਸ਼ੁਰੂ 'ਚ ਇਸ ਤਰ੍ਹਾਂ ਸੀਗਾ ਜੀ, ਜਦੋਂ ਮੈਂ ਇਹਨਾਂ ਦੇ ਇੱਥੇ ਸਾਈਟ 'ਤੇ ਆਇਆ ਪਹਿਲੀ ਵਾਰ, ਤੇ ਇਹਨਾਂ ਨੇ ਮੈਨੂੰ ਖਾਲੀ ਪਲੇਨ ਜਗ੍ਹਾ ਦਿਖਾਤੀ ਸੀ ਵੀ ਸਾਡੇ ਕੋਲ ਇਹ ਕਿੱਲਾ ਜਗ੍ਹਾ ਹੈ ਜੀ।
ਜੀ ਬਾਈ। ਅੱਛਾ ਬਾਈ।
ਠੀਕ ਹੈ ਜੀ, ਦੋ ਭਰਾ ਹੈਗੇ ਅਸੀਂ, ਵੀ ਦੋਨਾਂ ਦੀਆਂ ਕੋਠੀਆਂ ਸਾਡੀਆਂ ਸੇਮ ਹੋਣੀਆਂ ਚਾਹੀਦੀਆਂ, ਵੀ ਇੱਕ ਇੰਚ ਦਾ ਵੀ ਕਿਸੇ ਚੀਜ਼ ਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ।
ਜੀ ਬਾਈ।
ਜੋ ਮਟੀਰੀਅਲ ਅਸੀਂ ਯੂਜ਼ ਕਰਨਾ ਗਾ, ਟਾਈਲ ਤੋਂ ਲੈ ਕੇ ਵਾਇਰਿੰਗ ਤੱਕ, ਉਹ ਸਾਰਾ ਸੇਮ ਹੋਣਾ ਚਾਹੀਦਾ ਹੈਗਾ।
ਜੀ ਬਾਈ।
ਉਸ ਤੋਂ ਬਾਅਦ ਇਹਨਾਂ ਦੀ ਪਹਿਲਾਂ ਅਸੀਂ ਪਲਾਨਿੰਗ ਕੀਤੀ ਜੀ।
ਓਕੇ ਬਾਈ।
ਉਸ ਤੋਂ ਬਾਅਦ ਇਹਨਾਂ ਨੂੰ ਡਿਜ਼ਾਈਨ ਦਿਖਾਈ ਜੀ। ਡਿਜ਼ਾਈਨ ਇਹ ਕਹਿੰਦੇ ਸਾਨੂੰ ਮਾਡਰਨ ਡਿਜ਼ਾਈਨ ਚਾਹੀਦਾ ਹੈਗਾ, ਵੀ ਖੇਤਾਂ ਦੇ ਵਿੱਚ ਕੋਠੀ ਹੈ ਤਾਂ ਸਾਨੂੰ ਚਾਰੋਂ ਸਾਈਡ ਤੇ ਹੀ ਡਿਜ਼ਾਈਨ ਚਾਹੀਦਾ ਹੈ। ਨਹੀਂ ਆਲਮੋਸਟ ਹਾਂਜੀ ਡਿਜ਼ਾਈਨਿੰਗ ਹੋਣੀ ਚਾਹੀਦੀ ਹੈ।
ਵੀ ਕਿਧਰੋਂ ਵੀ ਦਿਸੇ ਡਿਜ਼ਾਈਨਿੰਗ ਹੋਣੀ ਚਾਹੀਦੀ ਹੈ। ਇੱਕ ਪਾਸੇ ਇਹ ਨਹੀਂ ਹੈਗਾ ਵੀ ਤੁਸੀਂ ਇੱਕ ਪਾਸੇ ਡਿਜ਼ਾਈਨ ਦੇ ਦੋਗੇ ਜਾਂ ਦੋ ਪਾਸੇ ਦੇ ਦੋਗੇ, ਪਿੱਛੋਂ ਸਿੰਪਲ ਜੀ ਰੱਖ ਲਓਗੇ।
ਹਾਂਜੀ, ਹਾਂ ਹਾਂ, ਹਾਂਜੀ ਹਾਂਜੀ
ਨਾਲੇ ਤਾਂ ਬਾਈ ਹੈ ਵੀ ਸਿੰਪਲ ਸੋਬਰ ਹੈ, ਪਰ ਜਿਹੜਾ ਡਿਜ਼ਾਈਨ ਆ ਤੁਸੀਂ ਚਾਰੇ ਪਾਸੇ ਦਿਖਾਇਆ ਬਾਈ, ਤੇ ਆਪਾਂ ਬਾਈ ਨਾਲ ਸ਼ਾਟ ਲਾਵਾਂਗੇ ਡਰੋਨ ਦਾ, ਉਹਦੇ ਵਿੱਚ ਚਾਰੇ ਪਾਸੇ ਜਿਹੜਾ ਡਿਜ਼ਾਈਨ ਆ ਉਹ ਦਿਸੂਗਾ ਜਿਵੇਂ ਵੀ ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਇਹਦੇ 'ਚ ਏਰੀਆ ਕਿੰਨਾ ਕਿੰਨਾ ਕਵਰ ਕਰ ਲਿਆ
ਹਾਂਜੀ ਹਾਂਜੀ। ਇਹਦੇ ਏਰੀਆ ਆਪਾਂ ਜਿਹੜੀ ਇਹਦੀ ਵਿਡਥ ਲੈਤੀ ਹੈ ਜੀ, ਉਹ ਆਪਾਂ ਸੈਂਤੀ ਫੁੱਟ ਲੈਤੀ ਹੈ ਜੀ। ਜਿਹੜੀ ਇਹਦੀ ਲੈਂਥ ਲੈਤੀ ਹੈਗੀ, ਉਹ ਆਪਾਂ ਸੰਤਾਲੀ ਫੁੱਟ ਲੈਤੀ ਹੈ ਜੀ।
ਜੀ?
ਇਹ ਲਗਭਗ,
ਵੀ ਕਹਿਣ ਦਾ ਮਤਲਬ ਤੁਹਾਨੂੰ ਕਿਹੜਾ ਖੁੱਲਾ ਪਲਾਨ ਏਰੀਆ ਸੀ ਇੱਕ ਕਿੱਲੇ ਦਾ, ਉਹਦੇ 'ਚ ਤੁਸੀਂ ਚਾਹੁੰਦੇ ਤੇ ਬਾਈ ਵੀ ਇੱਕੋ ਜਿਹਾ ਵੀ ਰੋਕ ਰੱਖ ਸਕਦੇ ਸੀ।
ਹਾਂਜੀ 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 ਹਾਂਜੀ
ਇਹਦੀ ਬਾਈ ਕੀ ਵਜ੍ਹਾ ਜਿਹੜੀ ਤੁਸੀਂ ਚੌੜਾਈ ਰੱਖੀ ਹੈ ਇੱਧਰਲੇ ਪਾਸੋਂ?
ਹਾਂਜੀ।
ਇੱਧਰ ਗੇਟ ਆ ਗਿਆ ਹਨਾ?
ਇੱਧਰ ਮੇਨ ਗੇਟ ਆ ਗਿਆ ਜੀ, ਇਹ ਆਪਣੇ ਸਾਊਥ ਫੇਸ ਬਿਲਡਿੰਗ ਹੈ ਜੀ।
ਜੀ
ਉਸ ਤੋਂ ਬਾਅਦ ਇਹਦਾ ਜਿਵੇਂ ਹੁਣ ਆਪਣਾ ਮੇਨ ਕੀ ਹੁੰਦਾ ਹੈਗਾ ਵੀ ਆਪਾਂ ਮਕਾਨ ਬਣਾ ਲਿਆ ਜੀ।
ਜੀ ਬਾਈ।
ਹੁਣ ਜ਼ਿਮੀਂਦਾਰ ਪਰਿਵਾਰ ਹੈ ਜੀ, ਜਿਵੇਂ ਕੰਪੈਨਾ ਕੰਪੂਨਾ ਬਾਈ ਹੋਰਾਂ ਕੋਲੇ ਆਪਦਾ ਜਿਵੇਂ ਖੇਤੀ ਦਾ ਕੰਮ ਕਰਦੇ ਨੇ, ਤੂੜੀ ਵਾਲਾ ਹੋ ਗਿਆ, ਦੂਸਰਾ ਹੋ ਗਿਆ ਜ਼ਿਮੀਂਦਾਰ।
ਜੀ ਬਾਈ।
ਜਿਵੇਂ ਹੁਣ ਮੇਨ ਹੁੰਦਾ ਵੀ ਸੀਰੀ ਪਾਲੀਆਂ ਦੀ ਰੋਟੀ ਹੋ ਗਈ, ਲੇਬਰ ਦੀ ਰੋਟੀ ਹੋ ਗਈ, ਉਹਦੇ ਵਾਸਤੇ ਹੁਣ ਗੈਸ ਵਾਲੀ ਰਸੋਈ 'ਚ ਕੰਮ ਨਹੀਂ ਚੱਲਦਾ ਹੈਗਾ, ਤਾਂ ਚੁੱਲ੍ਹਾ ਚੌਂਕਾ ਜ਼ਰੂਰੀ ਹੈਗਾ।
ਜੀ ਬਾਈ। ਜੀ ਬਾਈ। ਤੇ ਆਪਾਂ ਬਾਈ ਨਾਲ ਦੀ ਨਾਲ ਦਿਖਾਈਏ ਸਾਰਾ ਡਿਜ਼ਾਈਨ, ਤੇ ਉਹ ਵੀ ਸਾਰੀ ਪਲਾਨਿੰਗ ਕਹਿੰਦਾ ਉਹਦਾ ਟੋਟਲ ਪਲਾਨਿੰਗ ਤੁਸੀਂ ਕਰਕੇ ਦਿੱਤੀ ਹੈ
ਹਾਂਜੀ ਹਾਂਜੀ। ਟੋਟਲ ਜੀ, ਜਿਵੇਂ ਹੁਣ ਪਿਛਲੇ ਪਾਸੇ ਆਪਾਂ ਪਸ਼ੂਆਂ ਦਾ ਕੈਟਲ ਸ਼ੈੱਡ ਵਗੈਰਾ ਬਣਾਉਣੇ ਨੇਗੇ, ਤੇ ਉਸ ਤੋਂ ਬਾਅਦ ਜਿਵੇਂ ਹੁਣ ਜਿਹੜੀ ਆਪਾਂ ਪਸ਼ੂਆਂ ਵਾਲੇ ਦੀ ਐਂਟਰੀ ਰੱਖੀ ਹੋਈ ਹੈ ਨਾ, ਉਹ ਕੋਠੀ ਦੇ ਵਿੱਚ ਦੀ ਨਹੀਂ ਰੱਖੀ, ਉਹ ਅਲੱਗ ਤੋਂ ਅਸੀਂ ਜਿਵੇਂ ਹੁਣ ਸਾਈਡ ਤੇ ਪੈਸੇ ਛੱਡੀ ਹੋਈ ਸੀ, ਨਾਲੇ ਤਾਂ ਇੱਧਰ ਡਿਜ਼ਾਈਨਿੰਗ ਹੋ ਗਈ ਆਪਣੀ, ਨਾਲੇ ਨਾਲ ਹੀ ਬਾਈਆਂ ਦੇ ਖੇਤ ਹੈ, ਜਿਵੇਂ ਇੱਥੇ ਨਾਲ ਹੀ ਹਰਾ ਹੋਣਾ ਹੈਗਾ, ਉੱਥੋਂ ਬਾਹਰ ਦੀ ਬਾਹਰ ਸਿਸਟਮ ਸਾਰਾ ਪਿਛਲੇ ਪਾਸੇ ਪਸ਼ੂਆਂ ਦਾ ਰੱਖਿਆ ਹੋਇਆ ਹੈਗਾ।
ਜੀ ਬਾਈ। ਜੀ ਬਾਈ। ਜੀ ਠੀਕ। ਇੱਥੋਂ ਬਾਈ ਸਾਨੂੰ ਸਾਰਾ ਡਿਜ਼ਾਈਨ ਜਿਵੇਂ ਵੀ ਬਣਿਆ ਹੋਇਆ, ਦੂਜੀ ਕੋਠੀ ਦਾ ਆਪਾਂ ਅਲੱਗ ਤੋਂ ਵੀਡੀਓ ਨਹੀਂ ਕਰਦੇ, ਉਹ ਸੇਮ ਹੀ ਹੈ ਹਨਾ, ਜਿਵੇਂ ਤੁਸੀਂ ਪਹਿਲਾਂ ਦੱਸ ਚੁੱਕੇ ਹੋ।
ਹਾਂਜੀ ਹਾਂਜੀ, ਸੇਮ ਹੈ ਜੀ।
ਤੇ ਬਾਈ ਇੱਥੋਂ ਸਾਨੂੰ ਸਮਝਾਉਣਾ ਸ਼ੁਰੂ ਕਰੋ।
ਹਾਂਜੀ ਹਾਂਜੀ।
ਇੱਥੋਂ ਆਪਾਂ ਐਂਟਰ ਹੋਏ ਆ ਮੇਨ ਐਂਟਰੀ ਤੋਂ।
ਮੇ ਹਾਂਜੀ, ਮੇਨ ਆਪਾਂ ਖੜੇ ਹੈਗੇ ਇਸ ਟਾਈਮ ਲੋਬੀ ਦੇ ਵਿੱਚ।
ਜੀ ਬਾਈ।
ਲੋਬੀ ਦੇ ਜਿਵੇਂ ਹੁਣ ਲੈਫਟ ਸਾਈਡ ਤੇ ਆਪਣਾ ਡਰਾਇੰਗ ਰੂਮ ਹੈ ਜੀ ਮੇਨ, ਪੂਰਾ ਖੁੱਲਾ ਡੁੱਲਾ ਡਰਾਇੰਗ ਰੂਮ ਬਣਾਇਆ ਹੋਇਆ ਜੀ।
ਜੀ ਬਾਈ। ਐਂਟਰ ਹੁੰਦਿਆਂ ਨੂੰ ਰਾਈਟ ਸਾਈਡ ਆ ਗਿਆ, ਤੇ ਇਹਦੀ ਐਂਟਰੀ ਦੇਤੀ ਬਾਈ ਬਾਹਰ।
ਹਾਂਜੀ ਹਾਂਜੀ ਹਾਂਜੀ। ਹਾਂ, ਇੱਕ ਬਾਹਰ ਹੈ ਜੀ, ਇੱਕ ਅੰਦਰੋਂ ਲੋਬੀ ਦੇ ਵਿੱਚ ਓਪਨ ਆਰਚ ਆ ਗਈ ਜੀ।
ਜੀ ਬਾਈ। ਤੇ ਬਾਈ ਇੱਕ ਚੀਜ਼ ਦੇਖ ਰਹੇ ਆ ਨਾ, ਇਹਦੇ ਚ ਆਪਾਂ ਪੀਓਪੀ ਕਰਵਾਈ ਹੈ ਨਾ ਕੋਠੀ ਦੇ ਵਿੱਚ, ਤੇ ਕਹਿਣ ਦਾ ਮਤਲਬ ਬਾਈ ਬਹੁਤ ਜੱਚ ਰਹੀ ਹੈ, ਸਿੰਪਲ ਸੋਬਰ ਕੰਮ ਹੈ ਨਾ ਇਹ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਕਹਿ ਸਕਦੇ ਜਿਵੇਂ ਆਪਾਂ ਦਸ ਸਾਲਾਂ ਨੂੰ ਦੇਖੀਏ ਬਈ ਇਹ ਆਪਣਾ ਰੂਮ ਆ ਜਿਹੜਾ ਇਹ ਸੇਮ ਹੀ ਲੱਗਣਾ ਹੈ ਨਾ ਜਿਵੇਂ ਕਿ ਹੁਣ ਲੱਗਦਾ।
ਹਾਂਜੀ, ਸਿੰਪਲ ਹੈ ਜੀ। ਹਾਂਜੀ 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 ਹਾਂਜੀ।
ਤੇ ਕਿਉਂਕਿ ਇਹ ਚੀਜ਼ਾਂ ਸਦਾਬਹਾਰ ਰਹੀਆਂ, ਜਿਵੇਂ ਪੀਓਪੀ ਦਾ ਕੰਮ ਹੋ ਗਿਆ।
ਨੈਚੁਰਲ ਮਿੱਟੀ ਦੀ ਆ ਗਈ ਜੀ ਪੀਓਪੀ, ਸਹੀ ਚੀਜ਼।
ਹਾਂ, ਤੇ ਆਜੋ ਬਾਈ ਡਿਜ਼ਾਈਨ ਆਪਾਂ ਦਿਖਾਈ ਜਾਂਦੇ ਨਾਲ ਦੀ ਨਾਲ, ਭਰਾ ਹੋਰਾਂ ਨੇ ਡਿਜ਼ਾਈਨ ਕੀਤੀ ਹੈ।
ਉਸ ਤੋਂ ਬਾਅਦ ਲੋਬੀ ਦੇ ਵਿੱਚ ਹੀ ਆਪਾਂ ਜਿਵੇਂ ਸਟੇਅਰ ਚੜਾਈ ਹੋਈ ਹੈ ਜੀ, ਠੀਕ ਹੈ ਜੀ।
ਜੀ ਬਾਈ।
ਉਸ ਤੋਂ ਬਾਅਦ ਆਪਣਾ ਐਂਟਰੀ ਦੇ ਨਾਲ ਹੀ ਆਪਾਂ ਇਹਦੀ ਕਿਚਨ ਰੱਖੀ ਹੋਈ ਹੈ ਜੀ।
ਅੱਛਾ ਇੱਧਰ।
ਕਿ ਇੱਕ ਮੇਨ ਐਂਟਰੀ ਆਪਣੀ ਲੋਬੀ ਚੋਂ ਕਿਚਨ ਚ ਹੋ ਗਈ ਜੀ। ਇੱਕ ਕਿਚਨ ਦੇ ਵਿੱਚੋਂ ਨਾ ਆਪਾਂ ਚੌਂਕੇ ਵਾਸਤੇ ਦਰਵਾਜ਼ਾ ਦਿੱਤਾ ਹੋਇਆ ਜੀ, ਜਿਵੇਂ ਜ਼ਿਮੀਂਦਾਰ ਪਰਿਵਾਰ ਆ, ਚੌਂਕਾ ਯੂਜ਼ ਕਰਦੇ ਨੇ।
ਅੱਛਾ ਜੀ। ਤੇ ਇੱਕ ਚੀਜ਼ ਆ ਬਾਈ, ਕੋਠੀ ਦੇ ਵਿੱਚ ਵੈਂਟੀਲੇਸ਼ਨ ਬਹੁਤ ਵਧੀਆ ਹੈ, ਹਵਾ ਵੀ ਪੈਂਦੀ ਹੈ, ਰੋਸ਼ਨੀ ਵੀ ਬਹੁਤ ਵਧੀਆ ਹੈ ਨਾ।
ਹਾਂ, ਰੋਸ਼ਨੀ ਵਾਸਤੇ ਜਿਵੇਂ ਹੁਣ ਅਸੀਂ ਨਾ ਇੱਥੇ ਵੱਡੀ ਵਿੰਡੋ ਦਿੱਤੀ ਸੀਗੀ ਜੀ ਲੋਬੀ ਦੇ ਵਿੱਚ, ਡੂਪਲੈਕਸ ਦੇ ਵਿੱਚ ਨਾ ਥੋੜੀ ਜਿਹੀ ਸੋਹਣੀ ਲੱਗਦੀ ਹੈ ਜੀ ਨਾਲੇ ਵਿੰਡੋ।
ਆਹ ਦੇਖੋ ਬਾਈ, ਤੇ ਡੁਪਲੈਕਸ ਦੇ ਵਿੱਚ ਇਹ ਆ ਬਾਈ, ਉੱਪਰ ਵੀ ਦੀ ਰੋਸ਼ਨੀ ਬਾਗੀ, ਥੱਲੇ ਵੀ ਰੋਸ਼ਨੀ ਪੈ ਗਈ ਹੈ ਨਾ।
ਹਾਂਜੀ ਹਾਂਜੀ, ਥੱਲੇ ਵੀ ਰੋਸ਼ਨੀ।
ਬਾਕੀ ਖੇਤ ਦੇ ਵਿੱਚ ਵੈਸੇ ਹੀ ਬਹੁਤ ਰੋਸ਼ਨੀ ਪੈਂਦੀ ਹੈ ਬਾਈ, ਤੇ ਬਹੁਤ ਆਰਾਮਦਾਇਕ ਕੋਠੀ ਬਣੀ।
ਹਾਂ, ਉਸ ਤੋਂ ਬਾਅਦ ਜੀ ਆਪਣਾ ਇੱਧਰ ਆ ਗਿਆ ਜੀ ਸਟੋਰ।
ਅੱਛਾ, ਆਹ ਸਟੋਰ ਆ ਗਿਆ ਬਾਈ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਇਹਦਾ ਲੱਕੜ ਦਾ ਕੰਮ ਮੰਨ ਕੇ ਚੱਲੋ ਵੀ ਘਰੀ ਕਰਾਇਆ ਬਾਈ ਉਹਨਾਂ ਨੇ, ਤੇ ਇਹ ਬੰਦ ਹੈ ਜੀ ਅੰਦਰੋਂ।
ਰੀ ਕਰਾਇਆ ਹੋਇਆ ਜੀ।
ਤੇ
ਉਸ ਤੋਂ ਬਾਅਦ ਇਹ ਆਪਣਾ ਫਸਟ ਬੈੱਡਰੂਮ ਆ ਗਿਆ ਜੀ।
ਬੈੱਡਰੂਮ ਕਾਫੀ ਚੌੜੇ ਲੱਗਦੇ ਬਾਈ ਹਨਾ,
ਹਾਂਜੀ ਹਾਂਜੀ, ਇਹ ਤੇਰਾਂ ਬਾਈ ਚੌਦਾਂ ਦੇ ਬੈੱਡਰੂਮ ਹੈ ਜੀ।
ਤੇਰਾਂ ਬਾਈ ਚੌਦਾਂ ਦਾ ਏਰੀਆ ਬੈੱਡਰੂਮਾਂ ਦਾ ਬਾਈ।
ਹਾਂਜੀ ਹਾਂਜੀ। ਇੱਕ ਐਂਟਰੀ ਆਪਾਂ ਤੁਹਾਨੂੰ ਜੀ ਮੇਨ ਐਂਟਰੀ ਦਿਖਾਈ ਸੀਗੀ ਜੀ, ਇੱਕ ਕਿਚਨ ਚੋਂ ਐਂਟਰੀ ਸੀਗੀ, ਇੱਕ ਇਸ ਬੈੱਡਰੂਮ ਚੋਂ ਐਂਟਰੀ ਹੈ।
ਜੀ ਬਾਈ।
ਇਸ ਬੈੱਡ, ਹਾਂਜੀ, ਪਿੱਛੇ ਜਿਵੇਂ ਹੁਣ ਆਪਣਾ ਵਾਸ਼ਿੰਗ ਏਰੀਆ ਜੀ, ਕਿ ਜਿਵੇਂ ਹੁਣ ਵਾਸ਼ਿੰਗ ਯੂਜ਼ ਕਰਨੀ ਹੈ, ਇਹ ਵਾਸ਼ਰੂਮ ਹੈ ਜੀ, ਇਹ ਜਿਵੇਂ ਟੋਇਲੇਟ ਹੈ ਜੀ।
ਪਿੱਛੇ ਬਾਈ। ਜੀ ਬਾਈ। ਜੀ ਬਾਈ। ਅੱਛਾ, ਨਾਲ ਵੀ ਸਾਰਾ ਕੁਝ ਰੱਖਿਆ ਇੱਧਰ।
ਹਾਂਜੀ, ਉਸ ਤੋਂ ਬਾਅਦ ਆਪਣਾ ਆ ਗਿਆ ਜੀ ਮੇਨ ਚੌਂਕਾ, ਜਿਹੜਾ ਚੁੱਲ੍ਹੇ ਚੌਂਕੇ ਬਿਨਾਂ ਆਪਾਂ ਨੂੰ ਸਰਦਾ ਨਹੀਂ।
ਜੀ ਬਾਈ।
ਇੱਧਰ ਜਿਵੇਂ ਹੁਣ ਆਪਣੀ ਰਸੋਈ ਦੀ ਐਂਟਰੀ ਹੈ ਜੀ ਬਾਹਰੋਂ।
ਉਹ ਤੁਸੀਂ ਅੰਦਰੋਂ ਵੀ ਦਿਖਾਈ ਸੀ ਬਾਈ ਹਨਾ?
ਹਾਂ, ਉਸੇ ਐਂਟਰੀ ਤੋਂ ਬਾਹਰ ਜਿਵੇਂ ਹੁਣ ਆਹ ਬਾਹਰ ਜਿਵੇਂ ਚੁੱਲ੍ਹਾ ਲੱਗਿਆ ਹੋਇਆ ਜੀ, ਇਹ ਬਾਹਰ ਬਰਾਂਡਾ ਹੋ ਗਿਆ, ਜਿਵੇਂ ਹੁਣ ਸਬਜ਼ੀ ਸੁਬਜ਼ੀ ਬਣਾਉਣੀ ਆ, ਹੋਰ ਆ, ਬੈਠਣਾ ਗਾ ਸ਼ਾਮ ਦੇ ਟਾਈਮ।
ਅੱਛਾ, ਇੱਧਰ ਤੋਂ ਹੀ ਆਏ ਆ ਸਕਦੇ ਆ। ਜੀ ਬਾਈ। ਹਾਂ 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 ਹੂੰ।
ਉਸ ਤੋਂ ਬਾਅਦ ਆਪਣੀ ਇਹ ਕਿਚਨ ਹੈ ਜੀ।
ਜਿਵੇਂ ਬੰਦ ਆਪਾਂ ਇਹਦੇ 'ਚ ਬੰਦ ਤਾਂ ਰੱਖੀ ਹੋਈ, ਇਹਦੇ 'ਚ ਆਪਾਂ ਆਟਾ ਵਗੈਰਾ ਸਾਰਾ ਰਾਸ਼ਨ ਵਗੈਰਾ ਇਹ 'ਚ ਰੱਖ ਸਕਦੇ ਹਾਂ, ਜੇ ਉਹ ਘੱਟ ਯੂਜ਼ ਕਰਨੀ ਹੋਵੇ।
ਹਾਂਜੀ ਹਾਂਜੀ ਹਾਂਜੀ, ਬਾਹਰ ਜਿਵੇਂ ਚੌ ਚੌਂਕੇ ਵਾਲੀ ਜ਼ਿਆਦਾ ਯੂਜ਼ ਹੁੰਦੀ ਹੈ ਜ਼ਿਮੀਂਦਾਰ 'ਚ।
ਜੀ ਬਾਈ।
ਜਿਵੇਂ ਹੁਣ ਇਹਦੇ ਵਿੱਚ ਜਿਵੇਂ ਹੁਣ ਆਹ ਸਾਰਾ ਸਿਸਟਮ ਉਸ ਹਿਸਾਬ ਨਾਲ ਹੋਇਆ ਜੀ।
ਹਾਂ ਬਾਈ, ਇਹਦੇ 'ਚ ਵੀ ਬਾਕਸ ਵਗੈਰਾ ਪਾ ਕੇ ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈ।
ਹਾਂਜੀ ਹਾਂਜੀ।
ਤੇ ਇਹ ਚੀਜ਼ ਬਾਈ ਬਹੁਤ ਜ਼ਰੂਰੀ ਹੁੰਦੀ ਹੈ ਨਾ, ਆਪਣੇ ਹਰੇਕ ਕੋਠੀ ਦੇ ਵਿੱਚ ਇਹ ਰੱਖੀ ਹੁੰਦੀ ਹੈ, ਕਿਉਂਕਿ ਇੱਕ ਚੁੱਲ੍ਹਾ ਚੌਂਕੇ ਬਿਨਾਂ ਆਪਾਂ ਨੂੰ ਸਰਦਾ ਨਹੀਂ ਹੈ ਨਾ।
ਉਸ 'ਚ ਇਸ ਤਰ੍ਹਾਂ ਇਸ ਤਰ੍ਹਾਂ ਹੁੰਦਾ ਨਾ ਜੀ ਵੀ ਜਿਹੜੇ ਹੁਣ ਪਿੰਡਾਂ 'ਚ ਬੰਦੇ ਰਹਿੰਦੇ ਨੇਗੇ, ਉਹ ਗੈਸ ਦੀ ਰੋਟੀ ਨੂੰ ਜ਼ਿਆਦਾ ਨਾ ਪਸੰਦ ਨਹੀਂ ਕਰਦੇ ਹੈਗੇ, ਜਿੰਨੀ ਰੋਟੀ ਚੁੱਲ੍ਹੇ ਵਾਲੀ ਜ਼ਿਆਦਾ ਪਸੰਦ ਕਰਦੇ ਨੇਗੇ।
ਜੀ ਜੀ ਬਾਈ। ਜੀ ਬਾਈ।
ਹੁਣ ਸ਼ਹਿਰ 'ਚ ਤਾਂ ਦੇਖੋ ਮਜਬੂਰੀ ਹੁੰਦੀ ਹੈ ਕਿ ਥਾਂ ਇੰਨੀ ਹੁੰਦੀ ਹੈ ਕਿ ਉੱਥੇ ਚੁੱਲ੍ਹੇ ਚੌਂਕੇ ਦੀ ਜਗ੍ਹਾ ਨਹੀਂ ਹੁੰਦੀ।
ਹਾਂਜੀ।
ਜ਼ਿਮੀਂਦਾਰ 'ਚ ਜਿਵੇਂ ਹੁਣ ਸਾਡੀਆਂ ਮਾਤਾ ਨੇ, ਭੈਣਾਂ ਨੇਗੀਆਂ, ਉਹ ਜ਼ਿਆਦਾ ਚੁੱਲ੍ਹੇ ਨੂੰ ਹੀ ਪ੍ਰੈਫਰ ਕਰਦੀਆਂ ਨੇਗੀਆਂ ਅਤੇ ਰੋਟੀ ਦਾ ਸਵਾਦ ਵੀ ਵੈਸੇ ਚੁੱਲ੍ਹੇ 'ਤੇ ਆਉਂਦਾ ਜੀ, ਚੁੱਲ੍ਹੇ ਦੀ ਰੋਟੀ ਦਾ।
ਜੀ ਬਾਈ। ਜੀ ਬਾਈ।
ਫਿਰ ਉਸੇ ਕਰਕੇ ਇਹ ਚੌਂਕਾ ਜ਼ਿਮੀਂਦਾਰ ਪਰਿਵਾਰ 'ਚ ਜ਼ਰੂਰੀ ਚਾਹੀਦਾ ਜੀ।
ਇਹ ਜ਼ਰੂਰੀ ਹੈ, ਇਹ ਆਪਾਂ ਵੱਧ ਵਰਤਦੇ ਹੁੰਦੇ ਹਾਂ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਹੁਣ ਜੇ ਆਪਾਂ ਇਹਦੀ ਗੱਲ ਕਰੀਏ, ਕੋਠੀ ਦਾ ਹੋ ਗਿਆ ਸਾਰਾ, ਇੱਧਰ ਪਿੱਛੇ ਚੁੱਲ੍ਹਾ ਚੌਕਾ ਹੋ ਗਿਆ, ਇੱਧਰ ਵੀ ਅਲੱਗ ਤੋਂ ਵਾਸ਼ਰੂਮ ਰੱਖਤੇ। ਤੇ ਜਿਵੇਂ ਬਾਈ ਤੁਸੀਂ ਦੱਸ ਰਹੇ ਸੀਗੇ ਪਸ਼ੂਆਂ ਦਾ ਕਿਹੜੇ ਪਾਸੇ ਸਿਸਟਮ ਕਰਤਾ?
ਹਾਂਜੀ ਹਾਂਜੀ ਹਾਂਜੀ। ਇਹ ਆਪਾਂ ਜਿਵੇਂ ਹੁਣ ਸਾਈਡ 'ਤੇ ਇੱਧਰ ਆਪਾਂ ਬਾਰਾਂ ਫੁੱਟ ਦੀ ਐਂਟਰੀ ਦਿੱਤੀ ਹੋਈ ਹੈ ਜੀ।
ਜੀ ਬਾਈ।
ਜਿਵੇਂ ਹੁਣ ਕੋਈ ਟਰੈਕਟਰ ਟਰਾਲੀ ਆਪਣਾ ਭਰਿਆ ਹੋਇਆ ਹਰਾ ਚਾਰਾ ਹੋ ਗਿਆ, ਤੂੜੀ ਹੋ ਗਿਆ, ਉਸ ਤੋਂ ਬਾਅਦ ਇੱਥੋਂ ਅਸੀਂ ਗੇਟ ਖੋਲ੍ਹ ਦੇਣਾ ਜੀ।
ਅੱਛਾ ਜੀ।
ਇੱਧਰਲੀ ਸਾਈਡ 'ਤੇ ਸਾਰਾ ਜਿਵੇਂ ਕੈਟਲ ਸ਼ੈੱਡ ਵਗੈਰਾ ਹੋ ਗਏ, ਤੂੜੀ ਵਾਲਾ ਹੋ ਗਿਆ, ਪਸ਼ੂਆਂ ਦੀ ਖੇਲ ਖੂਲ ਹੋ ਗਈ, ਪਾਣੀ ਵਾਲੀ ਸਾਰੀ ਉੱਧਰ ਹੀ ਰੱਖਣਾ ਜੀ।
ਬਾਕੀ ਬਾਈ ਖੇਤ 'ਚ ਆ ਗਿਆ ਬਾਈ ਉਹਨਾਂ ਦਾ ਨਾ, ਖੇਤ ਦੇ ਵਿੱਚ ਖੇਤ ਦੇ ਵਿੱਚ ਜਦੋਂ ਕੋਠੀ ਬਣਦੀ ਹੈ ਬਾਈ, ਖੇਤ ਦੇ ਵਿੱਚ ਪਲਾਨ ਸੌ ਕਰਨਾ ਥੋੜ੍ਹਾ ਜਿਹਾ ਤੁਸੀਂ ਆਰਾਮ ਨਾਲ ਕਰ ਸਕਦੇ ਹੋ ਹਨਾ, ਕਿਉਂਕਿ ਜਗ੍ਹਾ ਥੋੜ੍ਹੀ ਜਿਹੀ ਖੁੱਲ੍ਹੀ ਮਿਲ ਜਾਂਦੀ ਹੈ ਹਨਾ।
ਹਾਂ, ਖੇਤ ਹੈ ਜੀ ਬਾਈ ਦਾ ਆ, ਜਿਵੇਂ ਸਾਰੇ ਆਸੇ ਪਾਸੇ ਨੇੜੇ ਤੇੜੇ। ਨਹੀਂ ਉਹ ਹਾਂ, ਜਗ੍ਹਾ ਤਾਂ ਖੁ ਖੁੱਲ੍ਹੀ ਮਿਲ ਜਾਂਦੀ ਜੀ, ਬਾਕੀ ਉਹ ਜਗ੍ਹਾ ਦਾ ਤਾਂ ਕੋਈ ਚੱਕਰ ਨਹੀਂ ਹੈਗਾ। ਬਾਕੀ ਐਂ ਹੁੰਦਾ ਜੀ, ਖੇਤ ਦੇ ਵਿੱਚ ਥੋੜ੍ਹੀ ਜਿਹੀ ਖਿਲਦੀ ਹੈ ਕੋਠੀ ਵੀ, ਜਿਵੇਂ ਹੁਣ ਇਹਦਾ ਚਾਰੇ ਪਾਸੇ ਡਿਜ਼ਾਈਨ ਹੈਗਾ।
ਹਾਂ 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 ਹਾਂ, ਇਹ ਗੱਲ ਹੈਗੀ ਬਾਈ।
ਬਾਈਆਂ ਨੇ ਤਾਂ ਇੰਨਾ ਹੀ ਕਿਹਾ ਸੀ ਵੀ ਸਾਨੂੰ ਡਿਜ਼ਾਈਨ ਕਰਨੀ ਕੋਈ ਉਹ ਨਾ ਆਵੇ। ਬਾਕੀ ਜਿਵੇਂ ਹੁਣ ਇਹਨੂੰ ਡਿਜ਼ਾਈਨ ਆਪਾਂ ਚਾਰੇ ਪਾਸੇ ਦਿੱਤਾ ਜੀ।
ਇਹਨੂੰ ਬਾਈ ਤੁਸੀਂ ਸਾਰੇ ਪਾਸੋਂ ਦਿੱਤਾ ਡਿਜ਼ਾਈਨ ਹਨਾ?
ਉਸ ਤੋਂ ਬਾਅਦ ਨਾਲ ਹੀ ਇਹਦੇ ਆਪਣਾ ਡਰੈਸਿੰਗ ਤੇ ਟਾਇਲਟ ਆ ਗਿਆ।
ਜੀ ਬਾਈ।
ਉਸ ਤੋਂ ਬਾਅਦ ਆਪਣਾ ਦੂਸਰਾ ਬੈੱਡਰੂਮ ਆ ਗਿਆ।
ਉਹ ਦਿਖਾਉਣੇ ਆ ਬਾਈ ਆਪਾਂ ਚੱਲ ਕੇ ਨਾਲ ਹਨਾ।
ਹਾਂ, ਜੀ ਹੁਣ ਇਹ ਆਪਣਾ ਕਾਮਨ ਟਾਇਲਟ ਆ ਗਿਆ ਜੀ, ਇਹ ਡਰੈਸਿੰਗ ਆ ਗਿਆ ਜੀ, ਇਹ ਲੋਬੀ ਦੀ ਵੈਨਿਟੀ ਆ ਗਈ ਜੀ।
ਤੇ ਆ ਜਾਓ ਬਾਈ। ਅੱਛਾ, ਆਹ ਡਰੈਸਿੰਗ ਏਰੀਆ ਹੋ ਗਿਆ, ਉਹ ਦਿਖਾ ਦਿਓ ਬਾਈ ਉੱਧਰ। ਆਹ ਆਪਾਂ ਇੱਥੇ ਬਾਈ ਕਹਿੰਦਾ ਮਤਲਬ ਲੌਬੀ 'ਚੋਂ ਵੀ ਇਹਨੂੰ ਯੂਜ਼ ਕਰ ਸਕਦੇ ਆ।
ਹਾਂਜੀ ਹਾਂਜੀ ਜੀ, ਕਾਮਨ ਦਿੱਤਾ ਜੀ ਇਹ।
ਕਾਮਨ ਦਿੱਤਾ, ਇਹ ਨਹੀਂ ਹੈਗਾ ਵੀ ਬੈੱਡਰੂਮ ਨਾਲ ਅਟੈਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂਜੀ ਹਾਂਜੀ
ਇਹ ਬਾਈ ਜ਼ਿਆਦਾਤਰ ਤੁਹਾਡੇ ਡਿਜ਼ਾਈਨਾਂ ਦੇ ਵਿੱਚ ਹੁੰਦਾ, ਇੱਥੋਂ ਵਧੀਆ ਕਹਿੰਦਾ ਮਤਲਬ ਇਹ ਐਂਟਰੀ ਹੁੰਦੀ ਹੈ ਜਿਹੜੀ, ਇੱਥੋਂ ਵੀ ਯੂਜ਼ ਕਰ ਸਕਦੇ ਹਾਂ ਆਪਾਂ, ਇੱਥੋਂ ਵੀ ਕਰ ਸਕਦੇ ਹਾਂ, ਇੱਧਰੋਂ ਵੀ ਕਰ ਸਕਦੇ ਹਾਂ।
ਹੂੰ ਹਾਂਜੀ ਹਾਂਜੀ ਹਾਂਜੀ।
ਵਧੀਆ ਹੈ ਨਾ ਇਹ ਵੀ ਇੱਕ।
ਬਾਕੀ ਇਹਦਾ ਅਸੀਂ ਜਿਹੜਾ ਮੇਨ ਸੀਗਾ ਜੀ, ਆਪਣੇ ਸਟੋਰ ਦਾ ਗੇਟ ਹੈਗਾ ਜਿਹੜਾ, ਇਹ ਅਸੀਂ ਲੋਬੀ 'ਚ ਹੀ ਦਿੱਤਾ ਜੀ।
ਜੀ ਬਾਈ।
ਆਲਮੋਸਟ ਕੀ ਹੁੰਦਾ ਕਿ ਬੈੱਡਰੂਮ ਦੇ ਵਿੱਚ ਹੁੰਦੇ ਨੇਗੇ।
ਹਾਂ, ਵਿੱਚ ਜ਼ਿਆਦਾਤਰ ਰੱਖੇ ਪਏ ਹੁੰਦੇ।
ਹੁਣ ਕੀ ਹੁੰਦਾ ਜੀ, ਜਿਵੇਂ ਹੁਣ ਇਹਦੇ ਵਿੱਚ ਆਪਾਂ ਭਾਰੀ ਸਮਾਨ ਰੱਖਣਾ ਜੀ, ਪੇਟੀਆਂ ਵਗੈਰਾ ਹੋ ਗਿਆ ਜਾਂ ਕੋਈ ਲੈਣ ਦੇਣ ਵਾਲੇ ਕੱਪੜੇ ਹੋ ਗਏ।
ਹੂੰ। ਚੌੜਾ ਵੀ ਰੱਖਿਆ ਨਾ ਗੇਟ ਇਹਦਾ,
ਚੌੜਾ ਇਹ ਗੇਟ ਚੌੜਾ ਹੁੰਦਾ ਜੀ, ਫਿਰ ਇਹਨੂੰ ਆਪਾਂ ਰੂਮ ਦੇ ਵਿੱਚੋਂ ਅਟੈਚ ਕਰਦੇ ਹਾਂ। ਇੱਕ ਤਾਂ ਇਹਦਾ ਗੇਟ ਵੱਡਾ ਦੇਣਾ ਪੈਂਦਾ ਜੀ ਰੂਮ ਦਾ।
ਰੂਮ ਦਾ ਵੀ ਵੱਡਾ ਦੇਣਾ ਪਊ ਗੇਟ, ਕਿਉਂਕਿ ਇਹ ਵੱਡਾ ਗੇਟ ਆਪਾਂ ਜੇ ਅੰਦਰ ਅਟੈਚ ਕੀਤਾ ਹੁੰਦਾ, ਇਹਨੂੰ ਵੱਡਾ ਦੇਣ ਦਾ ਤਾਂ ਫਾਇਦਾ ਜੇ ਇਹ ਇਕੱਲੇ ਵੀ ਦੀ ਚੀਜ਼ ਲੰਘਣੀ ਹੋਵੇ, ਫਿਰ ਇਹਦੇ ਵੀ ਦੀ ਵੀ ਲੰਘਾਉਣੀ ਪਊਗੀ।
ਹਾਂਜੀ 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 ਹਾਂਜੀ। ਨਾਲੇ ਉਹਦੇ 'ਚ ਕੀ ਹੁੰਦਾ ਨਾ, ਜਿਵੇਂ ਉਹਨਾਂ ਨੂੰ ਲੋਕ ਲਾਤਾ ਜੀ, ਇਸ ਰੂਮ ਨੂੰ ਆਪਾਂ ਕਿਵੇਂ ਮਰਜ਼ੀ ਯੂਜ਼ ਕਰ ਸਕਦੇ ਹੈਗੇ।
ਹਾਂਜੀ। ਜੀ ਬਾਈ।
ਜਿਵੇਂ ਹੁਣ ਇੱਧਰਲੀ ਸਾਈਡ 'ਤੇ ਸਾਡਾ ਕੱਪ ਬੋਰਡ ਦਾ ਦਿੱਤਾ ਹੋਇਆ ਜੀ ਸਿਸਟਮ, ਤਾਂ ਉਹ ਕੱਪ ਬੋਰਡ ਵਗੈਰਾ ਵਧੀਆ ਬਣ ਜਾਂਦਾ।
ਜੀ ਬਾਈ।
ਫਿਰ ਜਿੰਨੇ ਜ਼ਿਆਦਾ ਆਪਾਂ ਦਰਵਾਜ਼ੇ ਦੇਵਾਂਗੇ ਰੂਮ 'ਚ, ਉਨਾ ਜ਼ਿਆਦਾ ਇੰਟੀਰੀਅਰ ਦਾ ਕੰਮ ਘੱਟ ਹੋ ਜਾਂਦਾ ਰੂਮ ਦੇ ਵਿੱਚ।
ਹਾਂ ਹਾਂ, ਇਹ ਵੀ ਗੱਲ ਹੈ ਬਾਈ।
ਇਹ ਚੀਜ਼ ਹੈ ਜੀ। ਇਹ ਆਪਣਾ ਸੈਕੰਡ ਬੈੱਡਰੂਮ ਆ ਗਿਆ ਜੀ।
ਤੇ ਇੱਕ ਬਾਈ ਇਹ, ਅੱਛਾ, ਇੱਧਰ ਸੈਕਿੰਡ ਬੈੱਡਰੂਮ ਆ ਗਿਆ ਬਾਈ।
ਸੈਕੰਡ ਬੈੱਡਰੂਮ ਦੇ ਵਿੱਚ ਅਸੀਂ ਜਿਹੜੀ ਅਲਮਾਰੀ ਹੈਗੀ, ਇਹ ਥੋੜ੍ਹੀ ਜਿਹੀ ਡੀਪ ਦਿੱਤੀ ਹੈ ਜੀ, ਵੀ ਰੂਮ ਆਪਣਾ ਸਕੁਏਅਰ ਰਹੇ ਤੇਰਾਂ ਬਾਈ ਚੌਦਾਂ ਦਾ ਪੂਰਾ।
ਓਕੇ। ਆ ਬਈ ਕਪਬੋਰਡ ਦੀ ਵੈਸੇ ਜਗ੍ਹਾ ਦੇਤੀ, ਲੱਕੜ ਦਾ ਭਰਾਉਣਾ ਲੱਕੜ ਦਾ ਭਰਾ ਸਕਦੇ ਬਾਈ ਉਹਨਾਂ ਨੇ ਇੱਕ ਵਾਰੀ ਵੈਸੇ ਅਲਮਾਰੀ ਲਾਤੀ ਹੈ ਨਾ ਇਹਦੇ।
ਇਹ ਹਾਂਜੀ, ਇਹਦੀ ਜਗ੍ਹਾ ਦਿੱਤੀ। ਹਾਂਜੀ ਹਾਂਜੀ ਹਾਂਜੀ।
ਤੇ ਬੈੱਡਰੂਮ ਕਾਫੀ ਖੁੱਲ੍ਹੇ ਆ। ਚੌਦਾਂ ਬਾਈ ਕਿੰਨੇ ਦਾ ਦੱਸਿਆ ਬਾਈ?
ਚੌਦਾਂ ਬਾਈ ਤੇਰਾਂ ਦੇ।
ਚੌਦਾਂ ਬਾਈ ਤੇਰਾਂ ਦੇ ਬੈੱਡਰੂਮ ਨੇ ਬਾਈ।
ਹਾਂ, ਇਹ ਪ੍ਰੋਪਰ ਤਿਆਰ ਸਾਈਜ਼ ਹੈ ਜੀ।
ਤੇ ਥੱਲੇ ਥੱਲੇ ਕਿੰਨਾ ਹੋ ਗਿਆ ਬਾਈ ਏਰੀਆ ਇਹ?
ਥੱਲੇ ਥੱਲੇ ਲੱਗ ਤਕਰੀਬਨ ਸਤਾਰਾਂ ਸਾਢੇ ਸਤਾਰਾਂ ਸੌ ਸਕੁਅਰ ਫੁੱਟ ਏਰੀਆ ਜੀ, ਸੈਂਤੀ ਬਾਈ ਸੰਤਾਲੀ।
ਸਾਢੇ ਸਤਾਰਾਂ ਸੌ, ਉੱਪਰ ਫਿਰ ਬਾਰਾਂ ਸੌ ਰਹਿ ਗਿਆ।
ਹਾਂਜੀ, ਉੱਪਰ ਬਾਰਾਂ ਸੌ ਫੁੱਟ, ਉਨੱਤੀ ਸੌ ਫੁੱਟ ਹੈ ਜੀ।
ਉਨੱਤੀ ਸੌ ਦੱਸ ਰਹੇ ਸੀ ਨਾ ਤੁਸੀਂ ਇੱਕ ਕੋਠੀ ਦਾ।
ਇਹ ਜਿਵੇਂ ਹੁਣ ਪੈੜੀ ਆ ਗਈ ਜੀ ਆਪਣੇ।
ਤੇ ਬਾਈ ਆਪਾਂ ਇੱਕ ਗੱਲ ਹੋਰ ਦੱਸ ਦਈਏ ਨਾਲ, ਆਪਾਂ ਜਿਹੜੇ ਭਰਾ ਨੇ ਆਪਣੇ ਨਾਲ ਬਾਈ ਹੋਰੀ ਹੈ ਨਾ, ਤੇ ਦੋ ਕੋਠੀਆਂ ਦੋਸਤੋ ਖੇਤ ਦੇ ਵਿੱਚ ਬਾਈ ਉਹਨਾਂ ਨੇ ਬਣਾਈਆਂ, ਜਿਹੜੀ ਆਪਾਂ ਇੱਕ ਕੋਠੀ ਦਿਖਾ ਰਹੇ ਹਾਂ, ਵੈਸੇ ਦੋਨੇ ਨਕਸ਼ੇ ਇੱਕੋ ਜਿਹਾ ਟੋਟਲ ਕੰਮ।
ਹਾਂਜੀ ਹਾਂਜੀ ਹਾਂਜੀ
ਬਾਈ ਇੱਕ ਬਾਈ ਹੋਰ ਚੀਜ਼ ਹੈ ਨਾ, ਜਿਵੇਂ ਇਹ ਦੋ ਕੋਠੀਆਂ ਹੋ ਗਈਆਂ, ਇਹ ਨਾ ਇੱਕੋ ਜਿਹੀਆਂ ਬਣਾਉਣ ਦਾ ਫਾਇਦਾ ਇਹਦੇ 'ਚ ਬਾਈ ਜ਼ਰੂਰ ਦੱਸਿਓ ਆਪਣੇ ਭਰਾਵਾਂ ਨੂੰ ਵੀ ਜੇ ਦੋ ਭਰਾਵਾਂ ਨੇ ਬਣਾਉਣੀਆਂ ਹੋਣ ਤਾਂ ਉਹ ਇੱਕੋ ਜਿਹਾ ਬਣਾਉਣੀਆਂ ਬਣਾਉਣ ਦਾ ਫਾਇਦਾ ਕੀ ਹੈ?
ਹਾਂਜੀ। ਇੱਕੋ ਜਿਹੇ ਬਣਾਉਣ ਦਾ ਇਹ ਫਾਇਦਾ ਹੁੰਦਾ ਜੀ, ਜਿਵੇਂ ਹੁਣ ਆਪਾਂ ਮਟੀਰੀਅਲ ਲੈਣਾ ਜੀ ਕਿਤੋਂ ਵੀ, ਤਾਂ ਮਟੀਰੀਅਲ ਦੀ ਜਦੋਂ ਆਪਾਂ ਕੁਆਂਟੀਟੀ 'ਚ ਲਵਾਂਗੇ, ਜ਼ਿਆਦਾ ਲਵਾਂਗੇ ਤਾਂ ਆਪਾਂ ਨੂੰ ਰੇਟ ਸਸਤਾ ਮਿਲਦਾ ਹੈਗਾ।
ਹਾਂਜੀ, ਟੋਟਲ ਜਿਵੇਂ ਟਾਇਲ ਤੋਂ ਲਾ ਕੇ ਲੱਕੜ ਤੋਂ ਲਾ ਕੇ ਟੋਟਲ ਸਮਾਨ।
ਵਾਇਰਿੰਗ ਵਗੈਰਾ ਸਾਰਾ ਕੁਛ, ਉਹ ਚੀਜ਼ ਇੱਕ ਤਾਂ ਮਿਲਦੀ ਹੈ ਜੀ।
ਜੀ ਬਾਈ।
ਨੰਬਰ ਦੋ ਇਹਦੇ ਵਿੱਚ ਕੀ ਹੁੰਦਾ, ਜਿਵੇਂ ਹੁਣ ਦੋਨੇ ਭਰਾ ਨੇ ਜੀ ਇਹ, ਇਹਨਾਂ ਨੂੰ ਜਦੋਂ ਮੈਂ ਇਹਨਾਂ ਦੀ ਜਗ੍ਹਾ ਦੇਖਣ ਆਇਆ ਸੀ, ਇਹ ਕਹਿੰਦੇ ਵੀ ਸਾਨੂੰ ਹਜੇ ਕੋਈ ਵੰਡ ਨਹੀਂ ਹੈਗੀ ਵੀ ਇੱਧਰਲੀ ਸਾਡੀ ਹੈ ਜਾਂ ਇੱਧਰਲੀ ਸਾਡੀ ਹੈਗੀ, ਵੀ ਸਾਨੂੰ ਕੋਠੀਆਂ ਸੇਮ ਚਾਹੀਦੀਆਂ ਨੇ, ਵੀ ਉਹ ਜਿਹਨੂੰ ਜਿਹੜੀ ਚੰਗੀ ਲੱਗੀ ਉਹ ਰੱਖ ਲੂ, ਕੋਈ ਚੱਕਰ ਨਹੀਂ ਹੈ।
ਜੀ ਬਾਈ। ਹੂੰ ਹੂੰ ਵੀ ਤਿਆਰ ਹੋ ਗਈਆਂ ਜਦੋਂ ਬਾਈ ਇੱਕੋ ਜਿਹੀਆਂ ਹੋਣਗੀਆਂ, ਸਾਰਾ ਮਟੀਰੀਅਲ ਸੇਮ ਯੂਜ਼ ਕੀਤਾ ਹੋਊ, ਕਹਿੰਦਾ ਮਤਲਬ ਵੀ ਕਾਸਟ ਦਾ ਫਰਕ ਪੈਂਦਾ ਹੀ ਪੈਂਦਾ ਹੈ ਨਾ।
ਹਾਂਜੀ ਹਾਂਜੀ ਹਾਂ, ਪੂਰਾ ਪੈਂਦਾ ਜੀ ਕੋਸਟ ਦਾ ਫਰਕ। ਇੱਕ ਤਾਂ ਆਪਾਂ ਚੀਜ਼ ਇੱਕ ਲਵਾਂਗੇ, ਉਹ ਆਪਾਂ ਨੂੰ ਮਹਿੰਗੀ ਲੱਗੂਗੀ, ਜੇ ਹੁਣ ਆਪਾਂ ਚੀਜ਼ਾਂ ਦੋ ਲਵਾਂਗੇ ਤਾਂ ਉਹਦੇ ਵਿੱਚ ਥੋੜ੍ਹਾ ਮੋਟਾ ਡਿਸਕਾਊਂਟ ਮਿਲਦਾ।
ਹਾਂ ਜੇ ਜੀ ਬਾਈ।
ਜਿਵੇਂ ਹੁਣ ਦੋ ਕੋਠੀਆਂ ਬਣਾਉਣੀਆਂ ਹੁੰਦੀਆਂ ਨੇਗੀਆਂ, ਇੱਕ ਤਾਂ ਬੰਦੇ ਨੇ ਜੇ ਸਿੰਗਲ ਕੋਠੀ ਬਣਾਉਣੀ ਹੈ ਵੀ ਦੂਜੀ ਅਸੀਂ ਠਹਿਰ ਕੇ ਬਣਾਉਣੀ ਹੈ, ਉਹ ਗੱਲ ਤਾਂ ਦੇਖੋ ਜੀ ਵੱਖ ਹੈ।
ਵੀ ਜੀ ਬਾਈ।
ਜੇ ਬਣਾਉਣੀਆਂ ਇਕੱਠੀਆਂ ਨੇ ਤਾਂ ਉਹ ਸੇਮ ਟਾਈਮ 'ਤੇ ਬਣਾਉਣੀਆਂ ਚਾਹੀਦੀਆਂ ਨੇ, ਕਿਉਂਕਿ ਉਹਦੇ ਵਿੱਚ ਕੀ ਹੁੰਦਾ ਹੈ, ਕੱਲ੍ਹ ਨੂੰ ਜਿਵੇਂ ਹੁਣ ਟਾਈਲ ਦਾ ਗਾ, ਸਭ ਤੋਂ ਵੱਡੀ ਸਮੱਸਿਆ ਟਾਈਲ ਦੀ ਆਉਂਦੀ ਹੈ ਜੀ, ਕਿਉਂਕਿ ਟਾਈਲ ਦਾ ਜਿਹੜਾ ਲੋਟ ਆਉਂਦਾ ਨਾ ਜੀ, ਇਹ ਸਮੇਂ ਦੇ ਹਿਸਾਬ ਨਾਲ ਬਦਲਦਾ ਰਹਿੰਦਾ ਹੈਗਾ।
ਜੀ ਬਾਈ। ਹਾਂਜੀ। ਜੀ ਬਾਈ। ਜੀ ਬਾਈ।
ਇੱਕ ਟਾਈਮ 'ਤੇ ਜਿਹੜੀ ਟਾਈਲ ਅੱਜ ਮਿਲ ਗਈ, ਜੇ ਆਪਾਂ ਸਾਲ ਬਾਅਦ, ਦੋ ਸਾਲਾਂ ਬਾਅਦ ਉਹ ਸੇਮ ਟਾਈਲ ਭਾਲਾਂਗੇ ਤਾਂ ਉਹ ਰੇਸ਼ਾ ਤੇ ਉਹ ਚੀਜ਼ ਮਿਲਦੀ ਨਹੀਂ ਹੈਗੀ ਗੀ।
ਹਾਂਜੀ ਬਾਈ। ਮਿਲਦੀ ਨਹੀਂ।
ਮਾੜੀ ਮੋਟੀ ਚੀਜ਼ ਦਾ ਡਿਫਰੈਂਸ ਆਉਂਦਾ ਹੈਗਾ।
ਤੇ ਨਾਲੇ ਜਦੋਂ ਜ਼ਿਆਦਾ ਸਮਾਨ ਲਵਾਂਗੇ, ਦੋ ਕੋਠੀਆਂ ਦਾ ਹੋ ਗਿਆ, ਜੇ ਕੁਆਂਟੀਟੀ 'ਚ ਆਪਾਂ ਨੂੰ ਸਸਤੀ ਪੈ ਜੂਗੀ, ਰੇਟ ਤੋੜ ਕੇ ਲੈ ਸਕਦੇ ਆਪਾਂ ਨਾ ਟੋਟਲ ਚੀਜ਼ ਦਾ।
ਹਾਂਜੀ, ਕੁਆਂਟੀਟੀ ਦੀ ਚੀਜ਼ ਲਵਾਂਗੇ ਆਪਾਂ ਤਾਂ ਸਸਤੀ ਪੈ ਜਾਂਦੀ ਹੈ ਜੀ, ਤੋੜ ਕੇ ਲੈ ਸਕਦੇ, ਇਹ ਤਾਂ ਗੱਲ ਹੈ।
ਬਹਿਰ ਹੋ ਗਈ ਕਿਹੜੀ ਪਾਉਣੀ ਆਪਾਂ, ਪਾਈਪ ਹੋ ਗਈ, ਤੇ ਮੰਨ ਕੇ ਚਲੋ ਮਟੀਰੀਅਲ ਹੋ ਗਿਆ ਜਾਂ ਇਹ ਹੋ ਗਿਆ ਸਰੀਆ ਹੋ ਗਿਆ, ਟੋਟਲ ਚੀਜ਼ ਦੇ ਵਿੱਚ ਰੇਟ ਦੁਕਾਨਦਾਰ ਦੀ ਬਈ ਜਦੋਂ ਚੀਜ਼ ਵਿਕਣੀ ਹੈ ਤਾਂ ਉਹਨੇ ਥੋੜ੍ਹਾ ਜਿਹਾ ਘੱਟ ਕਰ ਹੀ ਲੈਣਾ ਹੈ ਨਾ।
ਹਾਂਜੀ ਹਾਂਜੀ, ਘੱਟ ਕਰੂਗਾ ਕਰੂਗਾ ਜੀ, ਜਦੋਂ ਹੁਣ ਇੱਕ ਕੋਠੀ ਦੇ ਵਿੱਚ ਕੋਈ ਮਟੀਰੀਅਲ ਲੱਗਣਾ।
ਤੇ ਹੁਣ ਬਾਈ ਇੱਥੇ ਜ਼ਰੂਰ ਦੱਸੋ ਜੀ ਕਿੰਨੇ ਰੂਮ ਬਣੇ ਹੋਏ ਨੇ ਇੱਥੋਂ ਤਾਂ ਵਾਲਾ ਜਿਹੜਾ ਪਲਾਨ ਆ।
ਇੱਥੇ ਉੱਪਰ ਆਪਣੇ ਦੋ ਬੈੱਡਰੂਮ ਬਣੇ ਹੋਏ ਹੈ ਜੀ, ਇੱਕ ਲੋਬੀ ਹੈ, ਇੱਕ ਵਾਸ਼ਰੂਮ ਹੈ, ਇੱਕ ਪੈਰਾਗੋਲਾ ਡਿਜ਼ਾਈਨ ਬਣਾਇਆ ਹੋਇਆ, ਇੱਕ ਬਰਾਂਡਾ ਬਣਾਇਆ।
ਜੀ ਬਾਈ। ਬਾਈ ਦਿਖਾਇਓ ਜ਼ਰੂਰ ਨਾਲ ਚੱਲ।
ਇਹ ਆਪਣਾ ਜੀ ਆਪਣਾ ਕਾਮਨ ਟਾਇਲਟ ਆ ਗਿਆ ਜੀ ਉੱਪਰ ਦਾ, ਠੀਕ ਹੈ ਜੀ।
ਓਕੇ ਬਾਈ।
ਉਸ ਤੋਂ ਬਾਅਦ ਇਹ ਆਪਣਾ ਉੱਪਰ ਇੱਕ ਫਸਟ ਬੈੱਡਰੂਮ ਆ ਗਿਆ ਜੀ।
ਜੀ ਬਾਈ।
ਇਹ ਇਹਨਾਂ ਨੇ ਸਾਰਾ ਵੁਡਨ 'ਚ ਰੈਡੀ ਕਰਵਾਇਆ ਹੋਇਆ ਜੀ।
ਓਕੇ ਬਾਈ, ਓਕੇ। ਕਹਿਣ ਦਾ ਮਤਲਬ ਬਾਈ ਕਈ ਵਾਰੀ ਨਾ ਆਪਾਂ ਜ਼ਿਆਦਾਤਰ ਕੋਠੀਆਂ ਦੇਖਦੇ ਹਾਂ, ਥੱਲੇ ਵਾਲਾ ਪੋਰਸ਼ਨ ਸਾਰਾ ਰੈਡੀ ਹੁੰਦਾ, ਉੱਪਰ ਨਾ ਆਪਾਂ ਇੱਕੋ ਵੀ ਰੂਮ ਰੈਡੀ ਨਹੀਂ ਕਰਵਾਇਆ ਹੁੰਦਾ।
ਹਾਂਜੀ ਹਾਂਜੀ
ਚਲੋ ਉਹ ਤਾਂ ਅਗਲੇ ਦੀ ਵੈਸੇ ਆਪਦੀ ਇੱਛਾ ਹੁੰਦੀ ਹੈ, ਕਿਉਂਕਿ ਹੌਲੀ ਹੌਲੀ ਕੰਮ ਕਰਾਉਣਾ ਹੁੰਦਾ।
ਹਾਂਜੀ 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 ਕਰਾਉਣਾ ਹੁੰਦਾ।
ਇੱਥੇ ਵੀ ਬਾਈ ਉਹਨਾਂ ਨੇ ਨਾਲ ਦੀ ਨਾਲ ਰੈਡੀ ਕਰਵਾਤਾ ਹਨਾ ਕੰਮ।
ਹਾਂ, ਇੱਥੇ ਤਿਆਰ ਕਰਵਾ ਤਾ ਜੀ ਇਹਨਾਂ ਨੇ।
ਬਾਈ ਜਿਹੜਾ ਵੁਡਨ ਦਾ ਕੰਮ ਵੀ ਹੋ ਗਿਆ, ਜਿਵੇਂ ਕਿ ਇਹ ਬਾਲ ਪੱਟੀ ਭਰੀ ਹੋਈ ਹੈ, ਬਾਲ ਪੱਟੀ ਹੈ ਜੇ ਬਾਅਦ ਦੇ ਵਿੱਚ ਪੇਂਟ ਕਰਾਉਣਾ ਕਿਉਂਕਿ ਲੱਕੜ ਦਾ ਪਾਲਿਸ਼ ਪੂਲਿਸ਼ ਦਾ ਹੋ ਜੂ ਹਨਾ।
ਹਾਂਜੀ, ਇਹ ਵਾਲ ਪੁੱਟੀ ਹੈ ਜੀ। ਹਾਂਜੀ ਹਾਂਜੀ, ਪ੍ਰਾਈਮਰ ਲਾ ਰੱਖਿਆ। ਹਾਂਜੀ ਹਾਂਜੀ।
ਤੇ ਇੱਧਰ ਬਾਈ ਬਾਹਰ ਨੂੰ ਐਂਟਰੀ ਹੈ,
ਹਾਂ, ਇਹ ਆਪਣੇ ਬਾਲਕੋਨੀ ਦੀ ਐਂਟਰੀ ਆ ਗਈ ਜੀ।
ਇਹ ਦਿਖਾ ਦਈਏ ਬਾਈ ਇੱਧਰੋਂ।
ਹਾਂਜੀ ਹਾਂਜੀ, ਜ਼ਰੂਰ।
ਅੱਛਾ, ਇੱਧਰ ਬਾਲਕੋਨੀ ਹੈ ਬਾਈ, ਬਾਲਕੋਨੀ ਤੇ ਲੱਗਣਾ ਤਾਂ ਨਹੀਂ ਕੁਛ ਇੱਧਰਲੇ ਪਾਸੇ?
ਰੇਲਿੰਗ ਲੱਗਣੀ ਹੈ ਜੀ।
ਰੇਲਿੰਗ ਲੱਗਣੀ ਹੈ ਇੱਥੇ, ਠੀਕ ਹੈ ਠੀਕ।
ਹਾਂ, ਗਲਾਸ ਰੇਲਿੰਗ ਲੱਗਣੀ ਹੈ ਬਾਹਰ।
ਤੇ ਇੱਕ ਦੋਸਤੋ ਚੀਜ਼ ਜ਼ਰੂਰ ਦੇਖਿਓ ਤੁਸੀਂ, ਬਾਈ ਹੋਰਾਂ ਨੇ ਡਿਜ਼ਾਈਨ ਕੀਤਾ, ਡਿਜ਼ਾਈਨ ਦੇ ਵਿੱਚ ਬਾਈ ਬਾਹਰ ਤੁਸੀਂ ਟਾਇਲ ਬਹੁਤ ਦਿੱਤੀ ਹੈ ਨਾ ਇਹਦੇ 'ਚ।
ਫਿਰ ਮਾਡਰਨ ਦੇ ਵਿੱਚ ਤਾਂ ਟਾਈਲ ਹੀ ਚੱਲਦੀ, ਜਿਵੇਂ ਕਲਾਸੀਕਲ ਦੇ ਵਿੱਚ ਤਾਂ ਜਿਵੇਂ ਸਿੰਗਲ ਸੀਟ ਹੋ ਗਈ ਤੇ ਸਿੰਪਲ ਪੈਰਾਗੋਲਾ ਹੋ ਗਿਆ, ਕੋਰਨਿਸ ਵਗੈਰਾ ਹੋ ਗਏ, ਉਹਨਾਂ ਦੇ ਡਿਜ਼ਾਈਨ ਹੁੰਦੇ ਨੇ ਸਿੰਪਲ।
ਇੱਕ ਚੀਜ਼ ਹੋਰ ਹੈ ਬਾਈ, ਜਿਹੜਾ ਟਾਇਲ ਦਾ ਤੁਹਾਡਾ ਇਹ ਇਹਦੇ 'ਚ ਟਾਇਲ ਦਾ ਜਿਹੜਾ ਤੁਸੀਂ ਆਪਸ਼ਨ ਰੱਖੀ ਹੈ ਜ਼ਿਆਦਾਤਰ ਫਰੰਟ ਦੇ ਉੱਤੇ, ਐਲੀਵੇਸ਼ਨ ਦੇ ਉੱਤੇ, ਤੇ ਇਹ ਰੱਖਣ ਦੀ ਤੁਸੀਂ ਕੋਸ਼ਿਸ਼ ਕੀਤੀ, ਇਹਦੇ 'ਚ ਇੱਕ ਚੀਜ਼ ਦਾ ਜ਼ਰੂਰ ਫਾਇਦਾ ਵੀ ਉਹਦਾ ਕੰਮ ਪੇਂਟ ਪੂੰਟ ਵਾਲਾ ਇੱਕ ਵਾਰੀ 'ਚ ਹੀ ਨਿਬੜ ਗਿਆ ਨਾ, ਜਿੱਥੇ ਟਾਇਲ ਫਿੱਟ ਹੋ ਗਈ, ਜਿੱਥੇ ਹੋਣਾ ਉਹਦਾ ਹੋਣਾ, ਵੀ ਉਹਦਾ ਇਹ ਚੀਜ਼ ਦਾ ਬਹੁਤ ਫਾਇਦਾ ਹੋਣਾ ਨਾ।
ਹਾਂਜੀ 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 ਹਾਂਜੀ। ਹਾਂ, ਇਹਦੇ 'ਚ ਅਸੀਂ ਵੁਡਨ ਦਾ ਤੇ ਸਟੋਨ ਦਾ ਕੰਟਰਾਸਟ ਰੱਖਿਆ ਹੋਇਆ ਜੀ, ਵੀ ਜ਼ਿਆਦਾ ਵੁਡਨ ਕੰਟਰਾਸਟ ਹੋ ਗਿਆ ਤੇ ਨਾਲ ਸਟੋਨ ਕਲੈਡਿੰਗ ਹੋ ਗਈ।
ਜੀ ਬਾਈ। ਹਾਂ ਦੋਸਤੋ, ਬਾਹਰੋਂ ਤੁਸੀਂ ਦੇਖ ਰਹੇ ਹੋ ਬਹੁਤ ਸੋਹਣੀਆਂ ਲੱਗ ਰਹੀਆਂ ਕੋਠੀਆਂ ਦੋਨੇ, ਤੇ ਜਦੋਂ ਦੂਜੀ ਕੋਠੀ ਵੀ ਤਿਆਰ ਹੋ ਗਈ ਆਪਾਂ ਉਦੋਂ ਦੁਬਾਰਾ ਤੋਂ ਵੀਡੀਓ ਪਾ ਦਾਂਗੇ। ਅੱਜ ਤੁਹਾਨੂੰ ਆਪਾਂ ਇੱਕ ਕੋਠੀ ਦਿਖਾ ਰਹੇ ਹਾਂ ਕਿਉਂਕਿ ਦੂਜੀ ਦੇ ਵਿੱਚ ਕੰਮ ਚੱਲੀ ਜਾਂਦਾ ਹਨਾ ਬਾਈ।
ਹਾਂਜੀ। ਉਸ ਤੋਂ ਬਾਅਦ ਅਸੀਂ ਇੱਕ ਜਿਵੇਂ ਹੁਣ ਇੱਧਰ ਬਾਹਰ ਬਰਾਂਡਾ ਬਣਾਇਆ ਹੋਇਆ ਜੀ, ਇਹਦੇ ਵਿੱਚ ਨਾ ਅਸੀਂ ਇਹ main M S pillar use ਕੀਤੇ ਨੇ ਜੀ ਸਾਰੇ।
ਠੀਕ ਹੈ ਬਾਈ। ਅੱਛਾ ਅੱਛਾ, ਠੀਕ ਹੈ ਬਾਈ।
ਇਹ ਬਰਾਂਡੇ ਤੇ ਨਾ ਸਾਰਾ ਜਿਵੇਂ ਹੁਣ weight ਆ ਸਾਰਾ ਇਹ ਐਮ ਐਸ ਪਿੱਲਰ ਦੇ ਉੱਪਰ ਹੀ ਹੈਗਾ।
ਓਕੇ ਵੀਰੇ, ਮਜ਼ਬੂਤੀ ਵੀ ਇਹਦੇ ਨਾਲ ਹੈ ਨਾ।
ਜ਼ਿਆਦਾਤਰ ਤਾਂ ਜਿਵੇਂ ਹੁਣ ਦੂਸਰੇ ਪਿੱਲਰ ਲਾਉਂਦੇ ਨੇ ਜੀ ਆਰ ਸੀ ਸੀ, ਅਸੀਂ ਇੱਥੇ ਐਮ ਐਸ ਦਾ ਪਿੱਲਰ ਯੂਜ਼ ਕਰਿਆ ਹੋਇਆ ਜੀ ਸਾਰਾ।
ਜੀ ਬਾਈ। ਅੱਛਾ ਬਾਈ, ਭਰਿਆ ਹੋਇਆ ਹੈ ਜੀ, ਠੀਕ ਹੈ।
ਹਾਈ ਭਰਿਆ ਹੋਇਆ ਜੀ। ਇਹਦੇ ਵਿੱਚ ਸ਼ੀਟ ਵੀ ਲੱਗਣੀ ਹੈ ਜੀ, ਹਜੇ ਪੀ ਵੀ ਸੀ ਸ਼ੀਟ ਲੱਗਣੀ ਹੈ ਜੀ।
ਪੀ ਵੀ ਸੀ ਸ਼ੀਟ ਉਹ ਤੁਹਾਡੇ ਥ੍ਰੀ ਡੀ ਐਲੀਵੇਸ਼ਨ ਆਪਾਂ ਨਾਲ ਲਾਵਾਂਗੇ ਬਾਈ, ਜਿਹੜਾ ਥ੍ਰੀ ਡੀ ਐਲੀਵੇਸ਼ਨ ਹੈ ਬਾਈ ਉਹਨਾਂ ਨੇ ਫਾਈਨਲ ਡਿਜ਼ਾਈਨ, ਇਹਨੂੰ ਪੇਂਟ ਪੂੰਟ ਹੋਣਾ ਉਹ ਆਪਾਂ ਨਾਲ ਲਾ ਦਾਂਗੇ ਵੀਡੀਓ 'ਚ, ਕਿਉਂਕਿ ਆਪਣੇ ਭਰਾ ਉਹ ਚੀਜ਼ ਨੂੰ ਬਾਈ ਵੀਡੀਓ ਦੇਖਦੇ ਦੇਖਦੇ ਨਾ ਚੀਜ਼ ਦੇਖ ਸਕਣ ਵੀ ਜਦੋਂ ਉਹਦਾ ਜਮਾ ਫਾਈਨਲ ਲੁੱਕ ਹੋ ਗਈ ਉਹ ਕਹੇ ਜੀ ਹੋ ਜੂਗੀ।
ਹਾਂਜੀ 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 ਉਹਦੇ ਵਿੱਚ ਸਾਰਾ ਕਨਸੈਪਟ ਕਲੀਅਰ ਹੈ ਜੀ। ਹਾਂਜੀ ਹਾਂਜੀ। ਅਭੀ ਜਿਵੇਂ ਉਹਨਾਂ ਨੂੰ ਹਜੇ ਬਾਹਰੋਂ ਪੇਂਟ ਰਹਿੰਦਾ ਜੀ।
ਉਹ ਬਾਈ ਤੁਸੀਂ ਸਾਨੂੰ ਨਾਲ ਦਿਓ, ਆਪਾਂ ਨਾਲ ਲਾਵਾਂਗੇ ਹਨਾ।
ਹਾਂ ਹਾਂ, ਥ੍ਰੀ ਡੀ ਦੇ ਦਾਂਗੇ ਜੀ, ਕੋਈ ਦਿੱਕਤ ਨਹੀਂ। ਵੀ ਮੇਨ ਆਪਾਂ ਕੀ ਲੈ ਕੇ ਚੱਲੇ ਆ ਤੇ ਕੀ ਚੀਜ਼ ਬਣੀ ਹੈਗੀ, ਉਹ ਸਾਰੀ ਚੀਜ਼ ਕਲੀਅਰ ਰਹਿੰਦੀ ਹੈ।
ਤੇ ਤੇ ਬਾਈ ਇੱਕ ਚੀਜ਼ ਜ਼ਰੂਰ, ਸੈਕਿੰਡ ਬੈਡਰੂਮ ਇੱਧਰ, ਠੀਕ ਹੈ ਬਾਈ, ਇੱਕ ਤਿਆਰ ਕਰਾਇਆ ਕਹਿੰਦਾ ਮਤਲਬ ਵੀ ਭਾਈ ਇੱਧਰਲਾ ਤਾਂ ਰਹਿੰਦਾ ਹੈ ਨਾ।
ਇੱਧਰ ਆਪਣਾ ਸੈਕੰਡ ਬੈੱਡਰੂਮ ਹੈ ਜੀ। ਹਾਂਜੀ ਹਾਂਜੀ। ਇਹ ਵੈਸੇ ਹਜੇ ਹਾਂ ਇੱਕ ਤਿਆਰ ਕਰਵਾਇਆ ਜੀ, ਇਹ ਵੈਸੇ ਤਿਆਰ ਨਹੀਂ ਕਰਵਾਇਆ। ਹਾਂਜੀ ਹਾਂਜੀ ਹਾਂਜੀ
ਤੇ ਦੋਸਤੋ ਉੱਪਰ ਵਾਲੇ ਪੋਰਸ਼ਨ ਦੇ ਉੱਤੇ ਆਪਾਂ ਦਿਖਾਤੇ ਦੋ ਬੈੱਡਰੂਮ। ਬਾਈ ਦੁਬਾਰਾ ਤੋਂ ਦੱਸੇ ਥੱਲੇ ਕੀ ਕੁਛ ਹੈ ਤੇ ਉੱਪਰ ਕੀ ਕੁਛ ਹੈ।
ਹਾਂਜੀ। ਨੀਚੇ ਇਹਦੇ ਦੋ ਬੈੱਡਰੂਮ ਹੈ ਜੀ, ਇੱਕ ਡਰੈਸਿੰਗ ਟਾਇਲਟ, ਇੱਕ ਸਟੋਰ, ਇੱਕ ਕਿਚਨ, ਇੱਕ ਡਰਾਇੰਗ ਰੂਮ, ਡੂਪਲੈਕਸ ਲੋਬੀ ਹੈਗੀ, ਇੱਕ ਬਾਹਰ ਪੋਰਚ ਹੈ ਜੀ।
ਜੀ ਬਾਈ। ਜੀ ਠੀਕ ਹੈ, ਉੱਪਰ ਵਾਲਾ ਪੋਰਸ਼ਨ ਬਾਈ?
ਉੱਪਰ ਵਾਲੇ ਪੋਰਸ਼ਨ 'ਚ ਦੋ ਬੈੱਡਰੂਮ ਹੈ ਜੀ, ਇੱਕ ਟਾਇਲਟ ਹੈਗੀ, ਲੋਬੀ ਹੈਗੀ ਜੀ, ਇੱਕ ਬਰਾਂਡਾ ਹੋ ਗਿਆ ਤੇ ਇੱਕ ਬਾਹਰ ਇੱਧਰ ਪੈਰਾਗੋਲਾ ਬਣਾਇਆ ਹੋਇਆ ਜੀ ਵੈਸੇ ਡਿਜ਼ਾਈਨਿੰਗ ਵਾਸਤੇ, ਤੇ ਬਾਹਰ ਦੀ ਇੱਕ ਪੈੜੀ ਚੜੀ ਹੋਈ ਜੀ ਉੱਪਰ।
ਜੀ ਬਾਈ। ਠੀਕ ਹੈ ਬਾਈ, ਇੱਧਰੋਂ ਬੈਕ ਸਾਈਡ ਦਿਖਾ ਦਿਓ।
ਇਹ ਜਿਵੇਂ ਉੱਪਰ ਦੀ ਪੈੜੀ ਹੈਗੀ ਜੀ।
ਅੱਛਾ ਬਾਈ, ਇੱਥੇ ਤੁਸੀਂ ਉਹ ਲਾਓਗੇ, ਕੀ ਕਹਿੰਦੇ ਸੀ ਤੁਸੀਂ?
ਇੱਥੇ ਸਾਰਾ ਗਲਾਸ ਲੱਗਣਾ ਜੀ।
ਅੱਛਾ, ਗਲਾਸ ਲਾਉਣਾ ਬਾਈ, ਠੀਕ ਹੈ।
ਹਾਂਜੀ
ਬਾਈ ਜਿਵੇਂ ਆਪਾਂ ਦੋ ਕੋਠੀਆਂ ਬਣਾਉਣੀਆਂ ਸੀ ਹਨਾ, ਦੋ ਕੋਠੀਆਂ ਦੇ ਵਿੱਚ ਮਟੀਰੀਅਲ ਯੂਜ਼ ਕਰਨਾ, ਜਿਵੇਂ ਕਿ ਆਪਾਂ ਟੋਟਲ ਆਪਾਂ ਇੱਟ ਤੋਂ ਲਾ ਲਈਏ ਵੀ ਬਾਈ ਉਹ ਤੁਸੀਂ ਕਿੱਥੋਂ ਕਿੱਥੋਂ ਲਿਆਂਦਾ ਤੇ ਤੁਹਾਨੂੰ ਉਹਨਾਂ 'ਚ ਰੇਟ ਦਾ ਕਿੰਨਾ ਕੁ ਫਰਕ ਪਿਆ ਦੋ ਕੋਠੀਆਂ ਮਗਰ।
ਹਾਂਜੀ ਹਾਂਜੀ।
ਤੇ ਬਾਈ ਜੇ ਆਪਾਂ ਇੱਟ ਦੀ ਗੱਲ ਕਰੀਏ ਉਹ ਕਿੱਥੋਂ ਲਿਆਂਦੀ ਸੀ ਆਪਾਂ
ਇੱਟ ਆਪਣੇ ਜੀ ਇੱਥੋਂ ਨੇੜੇ ਖੈਰੇ ਭੱਠੇ ਤੋਂ ਸਹੀ ਇੱਕ ਨੰਬਰ ਇੱਟ ਮਿਲਦੀ, ਉੱਥੋਂ ਲੈ ਕੇ ਆਏ ਹਾਂ ਜੀ।
ਦੋਨਾਂ ਕੋਠੀਆਂ ਦੀ?
ਹਾਂਜੀ, ਦੋਨੇ ਕੋਠੀਆਂ ਦੀ।
ਤੇ ਬਾਈ ਜੇ ਆਪਾਂ ਸੀਮੈਂਟ ਦੀ ਗੱਲ ਕਰੀਏ ਕਿਹੜਾ ਯੂਜ਼ ਕੀਤਾ?
ਸੀਮੈਂਟ ਅਲਟਰਾਟੈਕ ਯੂਜ ਕੀਤਾ ਜੀ ਸਰ।
ਅੱਛਾ, ਤੇ ਸਰੀਏ ਦੀ ਗੱਲ ਕਰੀਏ ਬਾਈ?
ਹਾਂਜੀ। ਸਰੀਆ ਸਾਰਾ ਜਿੰਦਲ ਪੈਂਥਲ ਲੱਗਿਆ ਜੀ। ਹਾਂ, ਫਤਿਹਾਬਾਦ ਤੋਂ ਆਉਂਦਾ ਸਭ।
ਠੀਕ ਹੈ ਜੀ। ਦੋਨੇ ਕੋਠੀਆਂ ਦੇ ਵਿੱਚ ਕਹਿੰਦਾ ਮਤਲਬ ਜਿਹੜਾ ਮਟੀਰੀਅਲ ਲਿਆਉਣ ਲੱਗ ਗਏ ਤੁਸੀਂ ਅਗਲੇ ਨਾਲ ਇੱਕ ਵਾਰੀ 'ਚ ਗੱਲ ਕਰ ਲਈ ਤੇ ਉਹੀ ਲਈ ਗਏ।
ਹਾਂ ਸ ਹਾਂ ਸੇਮ ਹੀ ਲੱਗਿਆ। ਹਾਂ ਹਾਂ, ਸੇਮ ਹੀ ਜੀ ਦੋਨਾਂ 'ਚ। ਹਾਂ ਬਿਲਕੁਲ ਜੀ, ਉਹੀ।
ਠੀਕ ਹੈ ਬਾਈ, ਠੀਕ ਹੈ। ਤੇ ਬਰੇਤੀ ਬਜਰੀ ਬਾਈ?
ਬਰੇਤੀ ਬਜਰੀ ਸਿੱਧੀ ਆਪਾਂ ਗੱਡੀਆਂ ਸਟਾਈਆਂ ਸੀ ਘਰੇ ਜੀ।
ਠੀਕ ਹੈ ਜੀ।
ਹਾਂ।
ਤੇ ਬਾਈ ਹੁਣ ਜਿਵੇਂ ਇਹ ਕੋਠੀ ਵੀ ਆਪਣੀ ਫਿਨਿਸ਼ ਹੋ ਗਈ, ਇਹਦੇ ਵੀ ਬਾਹਰੋਂ ਵੀ ਸਾਰਾ ਫਰੰਟ ਐਲੀਵੇਸ਼ਨ ਵੀ ਦੇਖ ਰਹੇ ਆਪਾਂ, ਇਕੱਲਾ ਰੰਗ ਰਹਿ ਗਿਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂ।
ਤੇ ਜਿਵੇਂ ਟਾਇਲ ਵਗੈਰਾ ਹੋ ਗਈ, ਤੇ ਇਹਦੇ 'ਚ ਬਾਈ ਜਿਵੇਂ ਟਾਇਲ ਦੀ ਕੁਆਲਿਟੀ ਹੋ ਗਈ, ਇਹ ਤੁਸੀਂ ਕਿੱਥੋਂ ਲੈ ਕੇ ਆਏ ਸੀ?
ਇਹ ਸਾਰੀ ਟਾਇਲ ਆਪਣੇ ਗੋਰਾ ਟਾਇਲ ਰਾਮਪੁਰਾ ਫੂਲ ਤੋਂ ਉੱਥੋਂ ਲੈ ਕੇ ਆਏ, ਉਹਨਾਂ ਦਾ ਰੇਟ ਵੀ ਸਹੀ ਲੱਗਿਆ ਆਪਾਂ ਨੂੰ।
ਜੀ ਬਾਈ।
ਵੈਸੇ ਦੋਨੇ ਕੋਠੀਆਂ ਦੇ ਆਪਣੀ ਟਾਇਲ ਸਾਰੀ ਉੱਥੋਂ ਹੀ ਆਈ ਹੈ।
ਉਹਦੀ ਕੰਪਲੀਟ ਹੋ ਗਈ ਬਾਈ?
ਹਾਂਜੀ, ਉਹਦੀ ਕੰਪਲੀਟ ਆ ਦੋਨੇ।
ਠੀਕ ਹੈ।
ਉਹਦੇ ਵੀ ਸਭ ਉੱਥੋਂ ਹੀ ਆਈ ਹੈ, ਇਹ ਵੀ ਸਭ ਉੱਥੋਂ ਹੀ ਆਈ ਹੈ।
ਇਹਦੇ ਫਰੰਟ ਤੇ ਵੀ ਵਾਹਵਾ ਦਿੱਤੀ ਹੈ ਨਾ ਬਾਈ।
ਹਾਂ ਹਾਂ, ਫਰੰਟ 'ਤੇ ਵੀ।
ਤੇ ਬਾਈ ਜੇ ਆਪਾਂ ਲੱਕੜ ਦੀ ਗੱਲ ਕਰੀਏ, ਲੱਕੜ ਆਪਾਂ ਪਹਿਲਾਂ ਆਪਦੇ ਘਰ ਦੀ ਰੱਖੀ ਸੀ ਜਾਂ ਖਰੀਦੀ ਸੀਗੀ?
ਨਹੀਂ, ਲੱਕੜ ਸਾਰੀ ਖਰੀਦੀ ਹੈ ਜੀ, ਲੱਕੜ ਆਪਣੀ ਆਈ ਹੈ ਸਾਗਵਾਨ ਦੀ, ਫਤਿਹਾਬਾਦ ਤੋਂ ਲੈ ਕੇ ਆਏ ਸਾਰੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਬਾਈ।
ਹਾਂ, ਫਤਿਹਾਬਾਦ।
ਤੇ ਬਾਈ ਬਹੁਤ ਸੋਹਣੀਆਂ ਕੋਠੀਆਂ ਬਣੀਆਂ ਹੋਈਆਂ, ਦੋ ਕੋਠੀਆਂ, ਭਰਾ ਹੋਰੀ ਆਪਣੇ ਨਾਲ ਖੜੇ ਨੇ, ਦੋਨੇ ਭਰਾਵਾਂ ਦੀਆਂ ਦੋ ਕੋਠੀਆਂ ਜੀ। ਲਗਭਗ ਬਾਈ ਆਪਣਾ ਬਗਲਾ ਕਿੰਨਾ ਏਰੀਆ ਹੋਊ ਸਾਰਾ ਇਹ?
ਲਗਭਗ ਇੱਕ ਕਿੱਲੇ ਦਾ ਏਰੀਆ ਲਗਭਗ।
ਬਾਗਲ ਮਾਰਿਆ ਹੋਇਆ ਇੱਕ ਕਿੱਲੇ 'ਚ, ਤੇ ਦੋਨਾਂ ਦਾ ਉਨੱਤੀ ਉਨੱਤੀ ਸੌ ਏਰੀਆ ਹੈ ਨਾ ਕੋਠੀਆਂ ਦਾ।
ਹਾਂ, ਬਾਗਲ ਮਾ ਬਾਗਲ ਇੱਕ ਕਿੱਲੇ ਤੋਂ ਉੱਪਰ ਹੀ ਹੋਊਗਾ ਜੀ। ਹਾਂ, ਉਨੱਤੀ ਉਨੱਤੀ ਸੌ।
ਤੇ ਦੋਸਤੋ ਕਿਵੇਂ ਲੱਗੀਆਂ ਕੋਠੀਆਂ ਤੁਹਾਨੂੰ? ਇੱਕ ਕੋਠੀ ਆਪਾਂ ਅੱਜ ਤੁਹਾਨੂੰ ਤੁਹਾਨੂੰ ਸਾਰੀ ਦਿਖਾਈ ਹੈ ਵੀਡੀਓ ਦੇ ਵਿੱਚ, ਪੂਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੇ Sukhmaan korala channel ਦੇ ਉੱਤੇ। ਤੇ ਬਾਈ ਹੋਰਾਂ ਨੇ ਜਿਹੜਾ ਦੱਸਿਆ ਮਟੀਰੀਅਲ, ਬਾਈ ਹੋਰਾਂ ਨੇ ਕੀ ਕੀ ਯੂਜ਼ ਕੀਤਾ, ਕਿਉਂਕਿ ਬਾਈ ਜਦੋਂ ਦੋ ਕੋਠੀਆਂ ਬਣਾਵਾਂਗੇ, ਤੁਹਾਨੂੰ ਬਾਈ ਇੱਕ ਚੀਜ਼ ਜ਼ਰੂਰ ਦੱਸਿਓ ਹਨਾ, ਜਿਹੜੀ ਜਦੋਂ ਆਪਾਂ ਮਟੀਰੀਅਲ ਵਰਤਣਾ ਸੀ ਦੋਨਾਂ ਕੋਠੀਆਂ ਇਕੱਠਾ ਲਿਆਈ ਗਏ, ਕਿੰਨਾ ਕੁ ਰੇਟ ਦਾ ਫਰਕ ਲੱਗਿਆ?
ਰੇਟ ਦਾ ਤਾਂ ਕਾਫੀ ਫਰਕ ਪੈ ਜਾਂਦਾ ਦੋ ਦਾ ਤਾਂ ਜੀ।
ਤੁਸੀਂ ਬਾਈ ਜਦੋਂ ਗੱਲ ਕਰੋਗੇ ਅਗਲੇ ਨੂੰ ਕਹੋਗੇ ਵੀ ਇੰਨਾ ਮਾਲ ਚਾਹੀਦਾ, ਤਾਂ ਅਗਲਾ ਰੇਟ ਘਟੂਗਾ ਹਨਾ, ਕੁਆਂਟੀਟੀ ਹੈ।
ਹਾਂ ਹਾਂ ਹਾਂ, ਘਟੂਗਾ ਬਾਕੀ। ਹਾਂ, ਬਾਕੀ ਬੰਦੇ ਨੂੰ ਐ ਜਿਵੇਂ ਇੱਕ ਕੋਠੀ ਆਪਾਂ ਪਾਈ ਜਾਂਦੇ ਹਾਂ, ਦੂਜੀ ਪਾਈ ਜਾਂਦੇ ਹਾਂ, ਮੰਨ ਕੇ ਚੱਲੋ ਵੀ ਵਾਰੀ ਵਾਰੀ ਭਕਾਈ ਕਰਨ ਦੀ ਲੋੜ ਨਹੀਂ ਹੈਗੀ, ਇੱਕ ਥਾਂ ਤੋਂ ਬੰਦੇ ਨੂੰ ਪਤਾ ਲੱਗ ਜਾਂਦਾ ਬਸ ਉੱਥੋਂ ਫਿਰ।
ਹਾਂ, ਉਹ ਕਹੇ ਤੋਂ ਹੀ ਭੇਜ ਦੂ ਅਗਲਾ ਫਿਰ।
ਹਾਂ, ਕਹੇ ਤੋਂ ਭੇਜ ਦੂਗਾ, ਵਾਰੀ ਵਾਰੀ ਇਸ ਚੀਜ਼ ਦੀ ਦਿੱਕਤ ਨਹੀਂ।
ਹੂੰ ਹੂੰ ਜਿਵੇਂ ਬਾਈ ਆਪਾਂ ਕੋਠੀ ਬਣਾਈ ਆ ਹਨਾ, ਮੇਨ ਇਹਦੇ 'ਚ ਬਾਈ ਰੋਲ ਹੁੰਦਾ ਜਿਵੇਂ ਇੱਕ ਮਿਸਤਰੀ ਹੋ ਗਿਆ, ਇੱਕ ਡਿਜ਼ਾਈਨਰ ਹੋ ਗਿਆ, ਟੋਟਲ ਜਿੰਨੇ ਵੀ ਇਹਦੇ 'ਚ ਕੰਮ ਕਰਦੇ ਹੁੰਦੇ ਆ ਭਰਾ ਆਪਣੇ ਸਾਰੇ, ਪੱਥਰ ਵਾਲਾ ਹੋ ਗਿਆ ਹਨਾ।
ਹਾਂਜੀ ਹਾਂਜੀ।
ਤੇ ਇਹ ਬਾਈ ਸਾਨੂੰ ਜ਼ਰੂਰ ਚਾਨਣਾ ਪਾਓ ਜੀ, ਆਪਣੀ ਕੋਠੀ ਬਣਾਈ ਕਿਹੜੇ ਭਰਾ ਨੇ ਆ?
ਇਹ ਆਪਣੀ ਬਿੰਦਰ ਠੇਕੇਦਾਰ ਨੇ, ਮਿਸਤਰੀ ਨੇ ਬਣਾਈ ਹੈ ਜੀ ਹੜੌਲੀ ਤੋਂ।
ਹੜੌਲੀ ਤੋਂ ਨੇ ਬਾਈ ਹੋਰੀ।
ਹਾਂਜੀ ਹਾਂਜੀ, ਹੜੌਲੀ ਤੋਂ।
ਠੀਕ ਹੈ ਬਾਈ। ਤੇ ਇੱਕ ਚੀਜ਼ ਬਾਈ ਜ਼ਰੂਰ ਦੱਸਿਓ, ਤੇ ਇਹਦੇ 'ਚ ਬਾਈ ਹੋਰਾਂ ਦੇ ਕੰਮ ਤੋਂ ਤੁਸੀਂ ਕਿੰਨੇ ਕੁ ਸੰਤੁਸ਼ਟ ਹੋ?
ਨਹੀਂ ਨਹੀਂ।
ਕਿਉਂਕਿ ਕੰਮ ਕਰਵਾ ਕੇ ਨਾ ਪਰ ਇਹ ਕਈ ਵਾਰੀ ਲੱਗਦਾ ਹੁੰਦਾ ਬੰਦਾ ਜਿੱਥੇ ਮਨ ਜਾਣਾ ਟਕਿਆਇਆ ਜਾਂ ਵੀ ਟਕਿਆ ਜਾਣਾ ਹੋਇਆ ਹੋਵੇ ਬਾਈ ਸੋਹਣਾ ਕੰਮ ਕੀਤਾ, ਸਵਾਦ ਨਹੀਂ ਆਉਂਦਾ ਬਾਈ ਗੱਲ ਦਾ ਹਨਾ। ਤੁਸੀਂ ਪੂਰੇ ਸੰਤੁਸ਼ਟ ਹੋ ਬਾਈ ਉਹਨਾਂ ਦੇ ਕੰਮ ਤੋਂ?
ਹੂੰ ਨਾ, ਪੂਰੇ ਸੰਤੁਸ਼ਟ ਹੈ ਜੀ, ਬਹੁਤ ਵਧੀਆ।
ਸੋਹਣਾ ਕੰਮ ਕੀਤਾ ਬਾਈ।
ਹਾਂ, ਬਹੁਤ ਵਧੀਆ ਕੰਮ ਕਰਿਆ ਬਾਈ ਉਹਨੇ, ਪੂਰੀ ਸਫਾਈ ਹੈ, ਪਲਾਸਟਰ ਪਲੂਸਟਰ ਦੀ ਮੰਨ ਕੇ ਚੱਲੋ ਰੰਗ, ਹਾਂ ਵੀ ਰੰਗ ਕਰਨ ਦੀ ਵੀ ਕੋਈ ਐਡੀ ਜ਼ਰੂਰਤ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ ਬਾਈ। ਉਹ ਤਾਂ ਦਿਸ ਰਿਹਾ ਬਾਈ ਬਹੁਤ ਸੋਹਣਾ
ਵੀ ਕਿਉਂ ਇੱਕ ਮਿਸਤਰੀ ਹੁੰਦਾ ਵੀ ਮੰਨ ਕੇ ਚੱਲੋ ਵੀ ਅਗਲਾ ਕਹਿੰਦਾ ਵੀ ਰੰਗ ਤਾਂ ਹੋਣਾ ਹੀ ਆ ਉੱਪਰ, ਅਗਲਾ ਮੋਟਾ ਮੋਟਾ ਕਰਕੇ ਟੱਪ ਜਾਂਦਾ, ਉਹ ਕੰਮ ਨਹੀਂ ਹੈਗਾ।
ਜੀ ਬਾਈ। ਬਾਈ। ਪਰ ਪੱਥਰ ਕਿਤੋਂ ਲਵਾਇਆ ਸੀ ਇਹ ਟਾਇਲ?
ਪੱਥਰ ਆਪਣੇ ਹੁਕਮ ਵਾਲੀ ਤੋਂ ਆ ਜੀ, ਰਮੇਸ਼ ਮਿਸਤਰੀ। ਹਾਂ, ਆਪਣੇ ਹਜੇ ਵੀ ਲੱਗ ਰਿਹਾ ਆਪਣੀ ਪਰਲੀ ਕੋਠੀ 'ਚ।
ਅੱਛਾ, ਰਮੇਸ਼ ਹੋਰੀ। ਅੱਛਾ, ਉੱਧਰਲੀ ਕੋਠੀ 'ਚ ਲਾਈ ਜਾਂਦੇ ਆ।
ਹਾਂ, ਦੋਨੇ ਕੋਠੀਆਂ ਦਾ ਕੰਮ ਉਸੇ ਨੇ ਕਰਿਆ।
ਠੀਕ ਹੈ ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਕਹਿੰਦਾ ਉਹਨਾਂ ਦਾ ਕੰਮ ਵੀ ਬਾਈ ਸੋਹਣਾ ਹੈ।
ਹਾਂ, ਬਹੁਤ ਵਧੀਆ ਕੰਮ ਆ ਜੀ।
ਤੇ ਦੋਸਤੋ ਆਪਾਂ ਜਿਹੜੀ ਗੱਲ ਆਪਾਂ ਭਰਾ ਹੋਰਾਂ ਦਾ ਨਾਮ ਪੁੱਛਿਆ, ਜਿਵੇਂ ਬਾਈ ਹੋਰੀ ਖੜੇ ਨੇ, ਇਹਨਾਂ ਨੇ ਡਿਜ਼ਾਈਨ ਕੀਤੀ ਹੈ ਕੋਠੀ, ਬਾਈ ਮਿਸਤਰੀ ਹੋਰਾਂ ਨੇ ਬਣਾਈ ਹੈ ਜਿਹੜੇ ਬਿੰਦਰ ਬਾਈ ਹੋਰੀ ਨੇ ਨਾ, ਤੇ ਬਾਈ ਹੋਰਾਂ ਨੇ ਇਹਦਾ ਵੀ ਦੱਸਤਾ ਟਾਇਲ ਦਾ।
ਹਾਂ, ਬਿੰਦਰ ਬਾਈ।
ਚਲੋ ਜਿਹੜਾ ਭਰਾ ਆਪਣਾ ਰਹਿ ਗਿਆ ਕੰਮ ਕਰਨੀ ਹਨਾ, ਆਪਾਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਦਾ ਕੰਮ ਸੋਹਣਾ ਬਾਈ, ਜੇ ਮਾਲਕ ਖੁਸ਼ ਹੋਵੇ ਤਾਂ ਆਪਣਾ ਮਕਸਦ ਹੁੰਦਾ ਵੀ ਆਪਾਂ ਉਹ ਭਰਾਵਾਂ ਨੂੰ ਆਪਣਾ ਦਾ ਕੰਮ ਦਿਖਾਈਏ ਤੇ ਤੁਸੀਂ ਵੀ ਉਹਨਾਂ ਤੋਂ ਕੋਈ ਕੰਮ ਕਰਵਾ ਸਕੋ ਹਨਾ, ਜਿਵੇਂ ਵੀ ਆਪਾਂ ਹੀ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਹਨਾ।
ਹਾਂ ਹਾਂ। ਹਾਂਜੀ ਹਾਂ ਬਾਈ।
ਤੇ ਦੋਸਤੋ ਦੋਨੇ ਭਰਾਵਾਂ ਦੀਆਂ ਦੋਨੇ ਕੋਠੀਆਂ ਤੁਹਾਨੂੰ ਕਿਵੇਂ ਲੱਗੀਆਂ, ਡਰੋਨ ਸ਼ਾਟ ਰਾਹੀਂ ਤੁਸੀਂ ਸ਼ਾਟ ਦੇਖ ਸਕਦੇ ਹੋ। ਵੈਸੇ ਅੱਜ ਆਪਾਂ ਇੱਕ ਕੋਠੀ ਦਾ ਸਾਰਾ ਪਲਾਨ ਦਿਖਾਇਆ, ਬਾਈ ਹੋਰਾਂ ਨੇ ਇਹਨਾਂ ਦਾ ਡਿਜ਼ਾਈਨ ਕੀਤਾ ਗਾ ਤੇ ਭਰਾ ਹੋਰਾਂ ਦੀਆਂ ਕੋਠੀਆਂ ਨੇ। ਵੀਡੀਓ ਨੂੰ ਸ਼ੇਅਰ ਕਰਨਾ ਜੀ, ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਨਵੀਆਂ ਸੋਹਣੀਆਂ ਸੋਹਣੀਆਂ ਕੋਠੀਆਂ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ।